ਪੂਰੇ ਪੂਰੇ ਤਰੀਕੇ ਦੇ ਨਾਲ ਫਰਸ਼ ਜਿਹੜੀ ਗੀ ਖੂਨ ਦੇ ਨਾਲ ਭਰ ਜਾਂਦੀ ਗੀ, ਮਾਸ ਦਾ ਮਿੱਝ ਖਿਲਰਨ ਲੱਗ ਜਾਂਦਾ ਗਾ ਉਹਨਾਂ ਦੇ ਜਲਾਦਾਂ ਦੇ ਪੈਰਾਂ ਦੇ ਵਿੱਚ।
ਹੂੰ।
ਤਤੀਰੀਆਂ ਜਿਹੜੀਆਂ ਨੇ ਉਹ ਮੋਤੀ ਰਾਮ ਮਹਿਰਾ ਜੀ ਦੇ ਸਰੀਰ ਤੇ ਪੈਂਦੀਆਂ ਨੇ, ਜਲਾਦਾਂ ਦੇ ਮੂੰਹ ਦੇ ਉੱਪਰ ਤਤੀਰੀਆਂ ਪੈਂਦੀਆਂ ਨੇ, ਖੂਨ ਦੀਆਂ ਤਤੀਰੀਆਂ ਪੈਂਦੀਆਂ ਨੇ। ਨਿੱਕੇ ਨਿੱਕੇ ਦਾਣਾ ਤੇਲ ਕੱਢ ਸਕਦਾ ਗਾ, ਉਹ ਸਰੀਰ ਦੀ ਕੀ ਹਾਲਤ ਕਰਦਾ ਹੋਊਗਾ ਤੁਸੀਂ ਆਪ ਮਹਿਸੂਸ ਕਰੋ।
ਹੂੰ ਹੂੰ।
ਤਾਂ ਉਸ ਜਦੋਂ ਐਡੇ ਵੱਡੇ ਕੋਲੂਆਂ ਦੇ ਕੋਲ ਜਾ ਕੇ ਉਹਨਾਂ ਤੋਂ ਫੇਰ ਪੁੱਛਦੇ ਕਿ ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰੋ, ਨਹੀਂ ਤਾਂ ਤੁਹਾਡੀ ਮੌਤ ਤੁਹਾਡੇ ਸਾਹਮਣੇ ਖੜੀ ਹੈ।
ਹੂੰ।
ਉਹ ਕਹਿੰਦੇ ਸਾਨੂੰ ਸਾਡੀ ਮੌਤ ਪਿਆਰੀ ਹੈ। ਵਜ਼ੀਰ ਖਾਨ ਐਡਾ ਕਹਿਰਵਾਨ ਬੰਦਾ ਸੀਗਾ, ਇਹ ਕੀ ਕਰਦਾ ਸੀ, ਜਦੋਂ ਅੱਧਾ ਪਿੰਡਾ ਲੰਘ ਜਾਂਦਾ ਸੀ ਨਾ, ਅੱਧਾ ਸਰੀਰ ਵਿੱਚ ਪੀੜਿਆ ਜਾਂਦਾ ਸੀਗਾ, ਉਸ ਤੋਂ ਬਾਅਦ ਫੇਰ ਰਕਵਾਉਂਦਾ ਸੀਗਾ ਕੋਹਲੂ ਨੂੰ, ਮੈਂ ਉਹ ਹਰੀ ਸਿੰਘ ਦਾ ਪੁੱਤਰ ਮੋਤੀ ਰਾਮ ਮਹਿਰਾ ਹਾਂ ਤੇ ਮੈਂ ਇਹ ਕਬੂਲ ਕਰਦਾ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕੀਤੀ ਹੈ।
ਹੂੰ। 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 ਹੂੰ।
ਉਹ ਐਡੇ ਦੇਸ਼ ਦਾ ਬਾਦਸ਼ਾਹ ਵਜ਼ੀਰ ਖਾਨ, ਉਹਦੇ ਅੱਗੇ ਖੜ੍ਹ ਕੇ ਅਜਿਹੀ ਜ਼ੁਰਤ ਰੱਖਣਾ ਇੱਕ ਬਹੁਤ ਹੀ ਵੱਡੀ ਗੱਲ ਸੀਗੀ।
ਬਹੁਤ ਵੱਡੀ ਗੱਲ ਹੁੰਦੀ। ਹੂੰ।
ਗੰਗੂ ਨੇ ਵੀ ਧੋਖਾ ਕਮਾਇਆ ਗੁਰੂ ਸਾਹਿਬ ਨਾਲ, ਇੱਥੇ ਗੰਗੂ ਦੇ ਚਚੇਰੇ ਭਰਾ ਨੇ ਵੀ ਧੋਖਾ ਕਮਾਇਆ ਬਈ, ਕਿਉਂਕਿ ਵਜ਼ੀਰ ਖਾਨ ਜਿਹੜਾ ਹੈਗਾ ਉਹ ਸ਼ਹੀਦੀ ਨਾਲ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਬੁਰੀ ਤਰੀਕੇ ਦੇ ਨਾਲ ਹਾਰ ਚੁੱਕਾ ਸੀਗਾ।
ਹੂੰ।
ਇਹ ਗੱਲ ਮੰਨਣੀ ਪੈਣੀ ਹੈ।
ਹੂੰ।
ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ ਪੰਜ ਸਾਲ ਤੋਂ ਸੱਤ ਸਾਲ ਦੇ ਬੱਚੇ ਨੂੰ ਕਿਤੇ ਵੀ ਆਪਾਂ ਘੜੀਸ ਕੇ ਲੈ ਸਕਦੇ ਹਾਂ, ਕੋਈ ਵੀ ਗੱਲ ਮਨਵਾ ਸਕਦੇ ਹਾਂ, ਕੁਛ ਵੀ ਕਰਾ ਸਕਦੇ ਹਾਂ, ਕੋਈ ਵੀ ਲਾਲਚ ਦੇ ਕੇ ਕਰਵਾ ਸਕਦੇ ਹਾਂ, ਪਰ ਉਹ ਤੋਂ ਛੋਟੇ ਸਾਹਿਬਜ਼ਾਦਿਆਂ ਤੋਂ ਈਨ ਨਹੀਂ ਸੀ ਕਬੂਲੀ ਗਈ।
ਹੂੰ। ਹਾਂ, ਕੁਛ ਵੀ ਕਰਾ ਸਕਦੇ ਹਾਂ। ਹੂੰ।
ਤਿੰਨ ਦਿਨ ਦੀ ਭੁੱਖ ਦੇ ਬਾਅਦ ਵੀ ਉਹਨਾਂ ਨੇ ਇਨਕਾਰ ਕਰਤਾ। ਇਹ ਇਹਨਾਂ ਦਾ ਮਤਲਬ ਕਿ ਸਿਦਕ ਕਹਿ ਸਕਦੇ, ਸਿਦਕ ਤੋਂ ਡੋਲੇ ਨਹੀਂ, ਆਪਦੇ ਉੱਪਰ ਭੁੱਖ ਨੂੰ ਹਾਵੀ ਨਹੀਂ ਹੋਣ ਦਿੱਤਾ, ਆਪਣੇ ਸਿਧਾਂਤਾਂ ਦੇ ਉੱਪਰ ਹਾਵੀ ਨਹੀਂ ਹੋਣ ਦਿੱਤਾ ਉਹਨਾਂ ਨੇ।
ਹੂੰ। ਹੂੰ। ਕੱਲ੍ਹ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ 'ਤੇ ਗੱਲਬਾਤ ਕੀਤੀ ਸੀਗੀ ਤੇ ਅੱਜ ਮੋਤੀ ਰਾਮ ਮਹਿਰਾ ਜੀ ਜੋ ਗੁਰੂ ਘਰ ਦੇ ਸੇਵਾਦਾਰ ਸੀਗੇ, ਉਹਨਾਂ ਦੇ ਜੀਵਨ ਬਾਰੇ ਦੱਸੋ।
ਹੂੰ ਬਿਲਕੁਲ, ਮੋਤੀ ਰਾਮ ਮਹਿਰਾ ਦੀ ਜਿਹੜਾ ਉਹਨਾਂ ਦਾ ਇਤਿਹਾਸ ਹੈ ਨਾ, ਉਹ ਹਾਲੇ ਤੱਕ ਆਪਣੇ ਤੋਂ ਅੱਖੋਂ ਪਰੋਖੇ ਰੱਖਿਆ ਗਿਆ ਗਾ। ਮੋਤੀ ਰਾਮ ਮਹਿਰਾ ਜਿਹੜੇ ਨੇ ਉਹਨਾਂ ਦਾ ਇਤਿਹਾਸ ਛੇਵੇਂ ਪਾਤਸ਼ਾਹ ਤੋਂ ਹੀ ਜੁੜਿਆ ਆ ਰਿਹਾ ਹੈਗਾ।
ਹੂੰ।
ਦੱਸਿਆ ਜਾ ਰਿਹਾ ਕਿ ਜਿਹੜੇ ਉਹਨਾਂ ਦੇ ਜਿਹੜੇ ਵੱਡ ਵਡੇਰੇ ਨੇ ਤੇ ਉਹ ਛੇਵੇਂ ਪਾਤਸ਼ਾਹ ਦੇ ਨਾਲ ਜੰਗਾਂ ਦੇ ਵਿੱਚ ਵੀ ਸ਼ਹੀਦ ਹੋਏ ਨੇ। ਤੇ ਅੱਜ ਆਪਾਂ ਇਸ ਜਿਹੜੀ ਵੀਡੀਓ ਦੇ ਵਿੱਚ, ਇਸ ਪੋਡਕਾਸਟ ਦੇ ਵਿੱਚ ਉਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ, ਥੋੜ੍ਹਾ ਇਤਿਹਾਸ ਦੇ ਪਿੱਛੇ ਲੈ ਕੇ ਜਾਵਾਂਗੇ ਨਾ ਆਪਣੇ ਦਰਸ਼ਕਾਂ ਨੂੰ।
ਹੂੰ। ਹੂੰ।
ਤਾਂ ਇਹ ਇਤਿਹਾਸ ਜਿਹੜਾ ਹੈਗਾ ਉਦੋਂ ਸਾਹਮਣੇ ਆਉਂਦਾ ਜਦੋਂ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਜਦੋਂ ਕੈਦ ਕੀਤਾ ਜਾਂਦਾ ਤਾਂ ਉਦੋਂ ਦੁੱਧ ਪਿਆਉਣ ਦੀ ਸੇਵਾ ਕਰਦੇ ਨੇ ਮੋਤੀ ਰਾਮ ਮਹਿਰਾ ਜੀ।
ਹੂੰ।
ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਦੇ ਵਿੱਚ ਉਸ ਕਿੱਸੇ ਨੂੰ ਲੈ ਕੇ ਹਨਾ, ਉਸ ਸੰਦਰਭ ਦੇ ਵਿੱਚ ਹੀ ਯਾਦ ਕੀਤਾ ਜਾਂਦਾ ਗਾ।
ਹੂੰ।
ਪਰ ਇਹਦੇ ਬਾਰੇ ਤੁਹਾਨੂੰ ਦੱਸਦਾ ਕਿ ਜਿਹੜਾ ਥੋੜ੍ਹਾ ਠੰਡੇ ਬੁਰਜ ਵੱਲ ਤੁਹਾਨੂੰ ਲੈ ਕੇ ਜਾਵਾਂਗਾ, ਜਿਹੜਾ ਠੰਡਾ ਬੁਰਜ ਹੈਗਾ, ਠੰਡਾ ਬੁਰਜ ਬਣਾਇਆ ਸੀ ਸ਼ਾਹਜਹਾਨ ਨੇ।
ਹੂੰ।
ਸ਼ਾਹਜਹਾਨ ਨੇ ਆਪਣੇ ਵਾਸਤੇ ਬਣਾਇਆ ਸੀ, ਆਪਣੇ ਰਹਿਣ ਸਹਿਣ ਵਾਸਤੇ। ਇਹ ਕੀ ਕਰਦਾ ਸੀ, ਜਦੋਂ ਮਤਲਬ ਕਿ ਕਸ਼ਮੀਰ ਵੱਲ ਜਾਂਦਾ ਸੀ ਨਾ ਜਦੋਂ ਗਰਮੀ ਦੇ ਮੌਸਮ ਦੇ ਵਿੱਚ, ਕਿਉਂਕਿ ਉਦੋਂ ਏ ਸੀ ਨਹੀਂ ਸੀ ਹੁੰਦੇ ਗੇ ਉਸ ਸਮੇਂ ਦੇ ਵਿੱਚ, ਕੋਈ ਵੀ ਇਲੈਕਟ੍ਰੋਨਿਕ ਸਮਾਨ ਨਹੀਂ ਸੀ ਹੁੰਦਾ, ਉਦੋਂ ਕੁਦਰਤ ਦੇ ਉੱਪਰ ਹੀ ਮਿਹਰਬਾਨ ਹੁੰਦੇ ਸੀ ਹੈ ਨਾ, ਕੁਦਰਤ ਦੇ ਉੱਪਰ ਹੀ ਨਿਰਭਰ ਹੁੰਦੇ ਸੀਗੇ।
ਹੂੰ। ਨਹੀਂ ਹੁੰਦਾ ਸੀ। ਹੂੰ।
ਬਾਕੀ ਉਹਨਾਂ ਨੇ ਆਰਕੀਟੈਕਚਰ ਹੀ ਆਪਣਾ ਇਹੋ ਜਿਹਾ ਬਣਾਇਆ ਹੁੰਦਾ ਸੀ ਆਪਣੇ ਮਹਿਲਾਂ ਦਾ ਵੀ ਉਹ ਏ ਸੀ ਵਾਲਾ ਕੰਮ ਕਰਦਾ ਸੀ, ਸਿਸਟਮ ਵਾਲਾ।
ਹੂੰ।
ਤਾਂ ਇਹ ਸ਼ਾਹਜਹਾਨ ਵੀ ਇਸੇ ਤਰ੍ਹਾਂ ਦਾ ਸੀਗਾ।
ਹੂੰ।
ਅਤੇ ਇਹ ਕੀ ਕਰਦਾ ਸੀ, ਜਦੋਂ ਗਰਮੀ ਦੇ ਮੌਸਮ ਦੇ ਵਿੱਚ, ਅੱਤ ਦੀ ਗਰਮੀ ਦੇ ਮੌਸਮ ਦੇ ਵਿੱਚ ਇਹ ਰਾਜੇ ਮਹਾਰਾਜੇ ਠੰਡੇ ਇਲਾਕਿਆਂ ਦੇ ਵਿੱਚ ਜਾਂਦੇ ਹੁੰਦੇ ਸੀਗੇ ਉੱਥੇ ਰਹਿਣ ਸਹਿਣ, ਅਤੇ ਇਹ ਕਸ਼ਮੀਰ ਵੱਲ ਜਾਂਦਾ ਹੁੰਦਾ ਸੀ ਸ਼ਾਹਜਹਾਨ।
ਹੂੰ।
ਰਾਸਤੇ ਦੇ ਵਿੱਚ ਆਉਂਦਾ ਸਰਹੰਦ ਠਹਿਰਨ ਵਾਸਤੇ, ਤਾਂ ਇਹ ਇਹ ਉੱਥੇ ਵੀ ਗਰਮੀ ਬਰਦਾਸ਼ਤ ਨਹੀਂ ਸੀ ਕਰ ਸਕਦਾ, ਤਾਂ ਉੱਥੇ ਇਹਨੇ ਬਣਾਇਆ ਸੀ ਆਪਦੇ ਵਾਸਤੇ ਠੰਡਾ ਬੁਰਜ, ਵੀ ਜਦੋਂ ਮੈਂ ਇੱਥੇ ਆਇਆ ਕਰਾਂਗਾ, ਰਾਸਤੇ ਦੇ ਵਿੱਚ ਖੜਿਆ ਕਰਾਂਗਾ, ਸਰਹੰਦ ਆਪਦੇ ਕਿਲੇ 'ਚ ਖੜਿਆ ਕਰਾਂਗਾ, ਤਾਂ ਮੈਂ ਇੱਥੇ ਆਰਾਮ ਕਰ ਸਕਦਾਗਾ। ਉਹਦਾ ਸਟਰਕਚਰ ਹੀ ਇਹੋ ਜਿਹਾ ਬਣਾਇਆ ਸੀਗਾ, ਜਦੋਂ ਉਧਰਲੇ ਪਾਸੋਂ ਹਵਾ ਆਉਂਦੀ ਸੀ ਨਾ ਬਈ, ਪਾਣੀ ਨੂੰ ਛੂਹ ਕੇ ਹਵਾ ਆਉਂਦੀ ਸੀਗੀ, ਤੇ ਇਹ ਠੰਡ ਦੇ ਵਿੱਚ ਵੀ ਗਰਮੀ ਦੇ ਵਿੱਚ ਵੀ ਪੂਰਾ ਠੰਡ ਵਾਲਾ ਕੰਮ ਕਰਦਾ ਸੀ। ਏਸੀ ਸਿਸਟਮ ਸੀ ਇਹਦਾ ਐਡਾ, ਪੂਰੀ ਬਈ, ਇੰਨੀ ਠੰਡੀ ਹਵਾ ਆਉਂਦੀ ਸੀਗੀ, ਉਦੋਂ ਕਾਂਬਾ ਚੜ੍ਹ ਜਾਂਦਾ ਸੀਗਾ ਹਾੜ ਦੇ ਮੌਸਮ ਦੇ ਵਿੱਚ ਵੀ।
ਠੰਡੀ ਹਵਾ ਆਉਂਦੀਆਂ ਸੀ
ਪਰ ਇੱਥੇ ਜਿਹੜੇ ਆਪਣੇ ਜਿਹੜੇ ਇਹ ਪਾਪੀ ਸੀ ਬੰਦੇ ਵਜ਼ੀਰ ਖਾਂ ਵਰਗੇ, ਇਹਨਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਉੱਥੇ ਠੰਡ ਦੇ ਵਿੱਚ ਕੈਦ ਕੀਤਾ। ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਉੱਥੇ ਜ਼ਿਆਦਾ ਠੰਡ ਹੋਏਗੀ, ਬਰਦਾਸ਼ਤ ਤੋਂ ਵੀ ਬਾਹਰ ਹੋਏਗੀ ਹਨਾ ਉਹ ਠੰਡ।
ਬਿਲਕੁਲ।
ਤਾਂ ਤੁਹਾਨੂੰ ਅੱਗੇ ਲੈ ਕੇ ਚੱਲਦਾ ਜਾਨੀ ਖਾਂ ਤੇ ਮਾਨੀ ਖਾਂ। ਤੁਹਾਨੂੰ ਆਪਾਂ ਕੱਲ ਆਪਾਂ ਇਤਿਹਾਸ ਦਾ ਫਰੋਲਾ ਸੀਗਾ, ਜਾਨੀ ਖਾਂ ਤੇ ਮਾਨੀ ਖਾਂ ਦਾ ਨਾਮ ਆਇਆ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਤਸ਼ੱਦਦ ਕੀਤਾ ਸੀਗਾ। ਤਾਂ ਜਾਨੀ ਖਾਂ ਤੇ ਮਾਨੀ ਖਾਨ ਜਦੋਂ ਇਹ ਕਹਿੰਦੇ ਨੇ ਕਿ ਅਸੀਂ ਵਜ਼ੀਰ ਖਾਨ ਨੂੰ ਕਹਿੰਦੇ ਨੇ, ਖਬਰਾਂ ਪਹੁੰਚਦੀਆਂ ਨੇ, ਜਦੋਂ ਇਹ ਇਹਨਾਂ ਨੂੰ ਇਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਜਿਹੜੇ ਛੋਟੇ ਫਰਜ਼ੰਦ ਨੇ, ਗੁਰੂ ਸਾਹਿਬ ਦੇ ਛੋਟੇ ਫਰਜ਼ੰਦ ਨੇ, ਅਸੀਂ ਉਹਨਾਂ ਨੂੰ ਕੈਦ ਕਰ ਲਿਆਗਾ। ਤਾਂ ਵਜ਼ੀਰ ਖਾਨ ਜਿਹੜਾ ਗਾ ਬਈ ਇਹ ਥੋੜਾ ਉਦੋਂ ਸ਼ੱਕੀ ਹੋ ਗਿਆ ਸੀ ਬੰਦਾ। ਇਹ ਸ਼ੱਕੀ ਕਿਉਂ ਹੋ ਗਿਆ ਸੀ? ਕਿਉਂਕਿ ਕੁਝ ਦਿਨ ਪਹਿਲਾਂ ਹੀ, ਉਸ ਸਮੇਂ ਤੋਂ ਕੁਝ ਦਿਨ ਪਹਿਲਾਂ ਹੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਜੰਗ ਹੋਈ ਹੈਗੀ, ਤਾਂ ਅਨੰਦਪੁਰ ਸਾਹਿਬ ਤੋਂ ਜਦੋਂ ਕਿਲਾ ਖਾਲੀ ਕਰਦੇ ਨੇ ਗੁਰੂ ਸਾਹਿਬ, ਉਦੋਂ ਚਲੇ ਜਾਂਦੇ ਨੇ। ਪਰ ਇਹ ਭੁਲੇਖੇ ਦੇ ਨਾਲ ਸੰਗਤ ਸਿੰਘ ਜੀ ਨੂੰ, ਕਿਉਂਕਿ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਆਪਣੀ ਕਲਗੀ ਦਿੱਤੀ ਹੁੰਦੀ ਹੈਗੀ, ਤਾਂ ਭੇਸ ਬਦਲ ਲੈਂਦੇ ਨੇ, ਤਾਂ ਇਹ ਕੀ ਕਰਦੇ ਨੇ, ਜਿਹੜੇ ਮੁਗਲ ਹੁੰਦੇ ਨੇ ਉਹ ਭਾਈ ਸੰਗਤ ਸਿੰਘ ਜੀ ਨੂੰ ਸ਼ਹੀਦ ਕਰ ਦਿੰਦੇ ਨੇ, ਜਸ਼ਨ ਮਨਾਉਂਦੇ ਨੇ।
ਹੂੰ
ਫਿਰ ਦੋ ਦਿਨ ਦੋ ਦਿਨ ਤੱਕ ਜਸ਼ਨ ਚੱਲਦਾਗਾ ਕਿ ਅਸੀਂ ਗੁਰੂ ਸਾਹਿਬ ਨੂੰ ਖਤਮ ਕਰ ਦਿੱਤਾ ਸੀ, ਗੁਰੂ ਸਾਹਿਬ ਦਾ ਕਤਲ ਕਰ ਦਿੱਤਾ। ਇਹ ਅਫਵਾਹਾਂ ਫੈਲ ਜਾਂਦੀਆਂ ਨੇ ਉਹਨਾਂ ਦੇ ਆਪ ਦੇ ਵਿੱਚ ਹੀ। ਪਰ ਜਦੋਂ ਬਈ ਇਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਭਾਈ ਸੰਗਤ ਸਿੰਘ ਸੀ ਸੀ ਜਿਨ੍ਹਾਂ ਨੇ ਕਲਗੀ ਲਾਈ ਸੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ, ਤਾਂ ਉਸ ਤੋਂ ਉਦੋਂ ਬਹੁਤ ਦੇਰ ਹੋ ਗਈ ਸੀ, ਕਿਉਂਕਿ ਗੁਰੂ ਸਾਹਿਬ ਉਸ ਤੋਂ ਦੋ ਦਿਨ ਤੋਂ ਲਗਾਤਾਰ ਬਹੁਤ ਦੂਰ ਲੰਘ ਗਏ ਸੀਗੇ, ਮੁਗਲਾਂ ਤੋਂ ਬਹੁਤ ਦੂਰ ਚੱਲ ਗਏ ਸੀਗੇ। ਤਾਂ ਕਰਕੇ ਜਿਹੜਾ ਵਜ਼ੀਰ ਖਾਨ ਇਹ ਅੰਦਰ ਅੰਦਰ ਰੜਕਿਆ ਹੋਇਆ ਸੀਗਾ। ਜਦੋਂ ਇਹਨੂੰ ਬਈ ਖਬਰ ਮਿਲਦੀ ਹੈਗੀ ਕਿ ਜਿਹੜੇ ਆਹ ਨੇ ਛੋਟੇ ਸਾਹਿਬਜ਼ਾਦੇ, ਇਹਨਾਂ ਨੂੰ ਕੈਦ ਕੀਤਾ ਹੋਇਆਗਾ, ਤਾਂ ਇਹ ਕੀ ਕਰਦਾ, ਪਹਿਲਾਂ ਸੁੱਚਾ ਨੰਦ ਨੂੰ ਭੇਜਦਾ, ਮਤਲਬ ਕਿ ਤਹਿਕੀਕਾਤ ਕਰਨਾ ਸੀ ਵੀ ਵਾਕਈ ਇਹ ਸਹੀ ਹੈ, ਕਿਉਂਕਿ ਪਿਛਲੀ ਵਾਰ ਸਾਡੇ ਨਾਲ ਧੋਖਾ ਹੋਇਆ ਸੀਗਾ, ਕਹਿੰਦਾ ਤੂੰ ਜਾ ਕੇ ਦੇਖ ਕੇ ਆ ਵਾਕਈ ਉਹ ਨੇ। ਤਾਂ ਇਹ ਕੀ ਕਰਦਾ, ਇਹ ਫਿਰ ਜਾਂਦਾ ਸੁੱਚਾ ਨੰਦ, ਜਦੋਂ ਸਾਰੀ ਦੇਖ ਪਰਖ ਹੋ ਜਾਂਦੀ ਤਾਂ ਇਹ ਕੀ ਕਰਦਾਗਾ, ਜਿਹੜੀ ਜਾਨੀ ਖਾਨ ਤੇ ਮਾਨੀ ਖਾਨ ਇਹ ਗੁਰੂ ਸਾਹਿਬ ਦੇ ਪਰਿਵਾਰ ਨੂੰ ਲਿਆ ਕੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੰਦੇ ਨੇ। ਤਾਂ ਇੱਥੇ ਜੀ ਇੱਥੇ ਇਤਿਹਾਸ ਸ਼ੁਰੂ ਹੁੰਦਾਗਾ ਮੋਤੀ ਰਾਮ ਮਹਿਰਾ ਜੀ ਦਾ।
ਹੂੰ
ਮੋਤੀ ਰਾਮ ਮਹਿਰਾ ਜੀ ਨੇ ਜਿਹੜੇ ਬਈ ਇਹ ਵਜ਼ੀਰ ਖਾਨ ਦੇ ਰਾਜ ਦੇ ਵਿੱਚ ਰਸੋਈਆ ਸੀ, ਰਸੋਈ ਦੇ ਵਿੱਚ ਪ੍ਰਸ਼ਾਦਾ ਪਾਣੀ ਬਣਾਉਂਦਾ ਹੁੰਦਾ ਸੀ, ਇਹ ਪ੍ਰਸ਼ਾਦਾ ਪਾਣੀ ਬਣਾਉਂਦਾ ਹੁੰਦਾ ਸੀ ਜਿਹੜੇ ਉਸ ਸਮੇਂ ਦੇ ਵਿੱਚ ਇਹਨੇ ਕੈਦ ਕੀਤੇ ਸੀਗੇ।
ਹੂੰ
ਵਜ਼ੀਰ ਖਾਨ ਨੇ ਆਪਦੇ ਕੈਦੀ ਬਣਾ ਕੇ ਰੱਖੇ ਸੀ ਹਿੰਦੂ।
ਸੀ ਹਿੰਦੂ
ਹਿੰਦੂ ਧਰਮ ਵਾਲੇ ਜਿਹੜੇ ਲੋਕ ਸੀ, ਉਹਨਾਂ ਨੂੰ ਕੈਦੀ ਬਣਾ ਕੇ ਰੱਖਿਆ ਸੀਗਾ ਵੀ ਇਹਨਾਂ ਨੂੰ ਆਪਾਂ ਇਸਲਾਮ ਕਬੂਲ ਕਰਵਾਵਾਂਗੇ।
ਹੂੰ ਹੂੰ
ਉਹਨਾਂ ਨੂੰ ਜਿਉਂਦਾ ਰੱਖਣਾ ਵੀ ਲਾਜ਼ਮੀ ਸੀਗਾ, ਤਾਂ ਕਰਕੇ ਵੀ ਉਹਨਾਂ ਨੂੰ ਇਹ ਲੰਗਰ ਦੀ ਡਿਊਟੀ ਲਾਈ ਸੀ ਇੱਥੇ।
ਹੂੰ ਹੂੰ ਲੰਗਰ ਬਣਾ ਕੇ ਦਿੰਦਾ ਸੀ।
ਵਜ਼ੀਰ ਖਾਂ, ਹਾਂ, ਵਜ਼ੀਰ ਖਾਨ ਦਾ ਸਰਕਾਰੀ ਬੰਦਾ ਸੀ ਮੋਤੀ ਰਾਮ ਮਹਿਰਾ, ਤੇ ਇਹ ਹਿੰਦੂ ਕੈਦੀਆਂ ਨੂੰ ਭੋਜਨ ਪਾਣੀ ਦਿੰਦਾ ਹੁੰਦਾ ਸੀਗਾ।
ਹੂੰ
ਤਾਂ ਜਦੋਂ ਇਹਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਦੇ ਪਰਿਵਾਰ ਨੂੰ ਵੀ ਵਜ਼ੀਰ ਖਾਨ ਨੇ ਇੱਥੇ ਕੈਦੀ ਰੱਖਿਆ ਹੋਇਆ, ਕੈਦ ਕੀਤਾ ਹੋਇਆਗਾ, ਤਾਂ ਬਈ ਇਹ ਕੀ ਕਰਦਾਗਾ ਵੀ ਉਹਨਾਂ ਨੂੰ ਮਿਲਣ ਜਾਂਦਾਗਾ।
ਹੂੰ
ਤਾਂ ਇਹ ਸਾਰੀ ਦੀ ਸਾਰੀ ਤੁਹਾਨੂੰ ਮੈਂ ਜਿਹੜੀ ਘਟਨਾਕ੍ਰਮ ਹੈ ਨਾ ਇਹ ਬਈ, ਇਹ ਤੁਹਾਨੂੰ ਇੱਕ ਕਿਤਾਬ ਦਾ ਹਵਾਲਾ ਦੇ ਕੇ ਦੱਸ ਰਿਹਾ, ਕਿਉਂਕਿ ਆਪਾਂ ਨੂੰ ਕਈ ਵਾਰ ਅਜਿਹੇ ਸਾਡੇ ਦਰਸ਼ਕ ਹੁੰਦੇ ਨੇ, ਉਹ ਗੱਲ ਤੇ ਵਿਸ਼ਵਾਸ ਨਹੀਂ ਕਰਦੇ ਹੁੰਦੇ, ਉਹ ਕਹਿੰਦੇ ਤੁਸੀਂ ਤੋੜ ਫੋੜ ਕੇ ਇਤਿਹਾਸ ਨੂੰ ਪੇਸ਼ ਕਰ ਰਹੇ ਹੋ।
ਹੂੰ ਬਿਲਕੁਲ। ਹੂੰ
ਪਰ ਇਹਦੇ ਬਾਰੇ ਤੁਹਾਨੂੰ ਦੱਸਦਾ ਕਿ ਸਰਹੰਦ ਦੇ ਨੇੜੇ ਬਈ ਇੱਕ ਪਿੰਡ ਹੈਗਾ ਸੰਗਤਪੁਰਾ।
ਹੂੰ
ਸੰਗਤਪੁਰਾ ਦਾ ਇੱਕ ਗੁਰਸਿੱਖ ਹੈਗਾ, ਤੇ ਉਹ ਗੁਰਸਿੱਖ ਜਿਹੜਾ ਗਾ ਉਸ ਨੇ ਪੂਰੀ ਘਟਨਾਕ੍ਰਮ ਨੂੰ ਆਪਦੇ ਅੱਖੀਂ ਦੇਖਿਆ ਗਾ। ਬਹੁਤ ਬਜ਼ੁਰਗ ਸੀ ਉਹ, ਪੰਜਾਹ ਸਾਲ ਤੋਂ ਉਸ ਜਦੋਂ ਸਰਹੰਦ ਤੋਂ ਜਦੋਂ ਘਟਨਾ ਵਾਪਰਦੀ ਹੈ, ਸ਼ਹੀਦੀ ਹੁੰਦੀ ਹੈ ਛੋਟੇ ਫਰਜ਼ੰਦਾਂ ਦੀ, ਤਾਂ ਪੰਜਾਹ ਸਾਲ ਤੋਂ ਬਾਅਦ, ਉਸ ਘਟਨਾ ਤੋਂ ਪੰਜਾਹ ਸਾਲ ਬਾਅਦ ਆਪਦੇ ਉਮਰ ਦੇ ਅੰਤਿਮ ਪੜਾਅ ਦੇ ਵਿੱਚ ਇਸ ਗੁਰਸਿੱਖ ਨੇ ਆਪਦੇ ਪੋਤਰੇ ਤੋਂ ਕਿਤਾਬ ਲਿਖਵਾਈ ਸੀਗੀ।
ਹੂੰ ਹੂੰ ਹੂੰ
ਉਹ ਕਿਤਾਬ ਜਿਹੜੀ ਹੈਗੀ ਉਹ ਸਤਾਰਾਂ ਸੌ ਪੰਜਾਹ ਈਸਵੀ ਦੇ ਨੇੜ ਤੇੜ ਲਿਖੀ ਗਈ ਦੱਸੀ ਜਾਂਦੀ ਹੈਗੀ, ਉਹਦੀ ਪਬਲਿਸ਼ ਹੋਈ ਸੀਗੀ ਸਤਾਰਾਂ ਸੌ ਪੰਜਾਹ ਦੇ ਨੇੜ ਤੇੜ ਦੱਸਿਆ ਜਾ ਰਿਹਾ ਉਹਦਾ ਸਮਾਂ।
ਹੂੰ
ਤਾਂ ਉਹ ਉਸ ਉਹ ਕਿਤਾਬ ਦਾ ਨਾਮ ਹੈਗਾ ਸ਼ਹੀਦਨਾਮਾ।
ਹੂੰ
ਉਹ ਕਿਤਾਬ ਲਿਖੀ ਹੈਗੀ, ਉਹਦਾ ਲਿਖਾਰੀ ਹੈਗਾ ਗਾ ਭਾਈ ਕਿਸ਼ਨ ਸਿੰਘ ਜੀ।
ਹੂੰ
ਤਾਂ ਉਸ ਕਿਤਾਬ ਦੇ ਵਿੱਚ ਬਈ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਫਤਿਹ ਕਰਨ ਤੱਕ ਦਾ, ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸਰਹੰਦ ਫਤਿਹ ਕਰਨ ਦਾ ਜਿੰਨਾ ਵੀ ਦ੍ਰਿਸ਼ਟਾਂਤ ਹੈਗਾ ਸਾਰਾ ਉਸ ਦੇ ਵਿੱਚ ਵਿਆਖਿਆ ਕੀਤੀ ਗਈ ਹੈ।
ਹੂੰ ਹੂੰ
ਕੱਲੀ ਕੱਲੀ ਗੱਲ ਉਹਦੇ ਵਿੱਚ ਨੋਟ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਆਪਦੀ ਅੱਖੀਂ ਦੇਖੀ ਸੀ ਇਹ ਗੱਲ।
ਹੂੰ
ਉਹਨਾਂ ਨੂੰ ਐ ਸੀਗਾ ਕਿਉਂਕਿ ਮੇਰੇ ਤਾਂ ਅੰਤਿਮ ਸਮਾਂ ਆ ਗਿਆ, ਪਰ ਇਤਿਹਾਸ ਲੋਕਾਂ ਨੂੰ ਹਾਲੇ ਤੱਕ ਨਹੀਂ ਪਤਾ, ਹੋ ਸਕਦਾ ਅੱਗੇ ਤੋੜ ਫਰੋੜ ਕੇ ਹੋਰ ਵੀ ਪੇਸ਼ ਕੀਤਾ ਜਾ ਸਕਦਾ ਹੈਗਾ ਨਾ, ਕਿਉਂਕਿ ਮੁਗਲਾਂ ਦੀਆਂ ਚਾਲਾਂ ਦੇ ਬਾਰੇ ਸਾਰੇ ਜਾਣਦੇ ਸੀ।
ਹੂੰ ਹੂੰ ਬਿਲਕੁਲ। ਹੂੰ
ਤਾਂ ਇਹ ਕਿਤਾਬ ਦੇ ਹਵਾਲੇ ਤੋਂ ਹੀ ਅੱਜ ਤੱਕ ਆਪਾਂ ਜਿੰਨੀਆਂ ਵੀ ਗੱਲਾਂ ਸੁਣਦੇ ਆਂਗੇ ਮੋਤੀ ਰਾਮ ਮਹਿਰਾ ਜੀ ਬਾਰੇ, ਇਸ ਕਿਤਾਬ ਦੇ ਥਰੂ ਹੀ ਆਪਾਂ ਨੂੰ ਪਤਾ ਲੱਗ ਰਹੀਆਂ ਨੇ।
ਹੂੰ
ਤਾਂ ਇਹਦੇ ਬਾਰੇ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਕਿਤਾਬ ਦੇ ਵਿੱਚ ਵਰਣਨ ਕੀਤਾ ਗਿਆ ਗਾ ਭਾਈ ਇੱਕ ਸਰਦਾਰ ਹਰਾ ਸਿੰਘ ਜੀ ਦਾ, ਉਸ ਕਿਤਾਬ ਦੇ ਵਿੱਚ ਵਰਣਨ ਹੈਗਾ ਸਰਦਾਰ ਹਰਾ ਸਿੰਘ ਜੀ ਦਾ।
ਹੂੰ
ਤਾਂ ਸਰਦਾਰ ਹਰਾ ਸਿੰਘ ਜੀ ਜਿਹੜੇ ਸੀ ਇਹ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਤੋਂ ਇਹਨਾਂ ਨੇ ਅੰਮ੍ਰਿਤ ਛਕਿਆ ਸੀਗਾ।
ਹੂੰ
ਸਰਦਾਰ ਹਰੀ ਰਾਮ ਤੋਂ ਹਰਾ ਸਿੰਘ ਬਣੇ ਸੀ ਇਹ। ਤਾਂ ਇਹ ਹਰਾ ਸਿੰਘ ਕੌਣ ਸੀ? ਮੋਤੀ ਰਾਮ ਮਹਿਰਾ ਜੀ ਦੇ ਇਹ ਪਿਤਾ ਜੀ ਸੀਗੇ।
ਹੂੰ
ਮੋਤੀ ਰਾਮ ਮਹਿਰਾ ਜੀ ਇਹਨਾਂ ਦੇ ਸੁਪੁੱਤਰ ਸੀ।
ਹੂੰ
ਤਾਂ ਇਹਦੇ ਪਿੱਛੇ ਤੁਹਾਨੂੰ ਹੋਰ ਦੱਸਦਾ ਕਿ ਛੇਵੇਂ ਪਾਤਸ਼ਾਹ ਦੇ ਵਿੱਚ ਵੀ ਛੇਵੇਂ ਪਾਤਸ਼ਾਹ ਦੀਆਂ ਜੰਗਾਂ ਜਿੰਨੀਆਂ ਵੀ ਕੀਤੀਆਂ ਉਹਨਾਂ ਨੇ, ਤਾਂ ਉਦੋਂ ਇਹਨਾਂ ਦੇ ਵਡੇਰਿਆਂ ਨੇ ਉਸ ਜੰਗਾਂ ਦੇ ਵਿੱਚ ਵੀ ਹਿੱਸਾ ਲਿਆ, ਉਦੋਂ ਵੀ ਕੁਰਬਾਨੀਆਂ ਕੀਤੀਆਂ। ਤਾਂ ਮੋਤੀ ਰਾਮ ਮਹਿਰਾ ਦਾ ਇੱਕ ਹੋਰ ਜਗ੍ਹਾ ਤੇ ਬਈ ਜ਼ਿਕਰ ਆਉਂਦਾ ਗਾ, ਕਿਉਂਕਿ ਇਤਿਹਾਸ ਨੂੰ ਆਪਾਂ ਨਾਲ ਨਾਲ ਲੈ ਕੇ ਜਾਵਾਂਗੇ, ਉਹਨਾਂ ਦਾ ਪਿਛੋਕੜ ਵੀ ਫਰੋਲਣ ਦੀ ਆਪਾਂ ਕੋਸ਼ਿਸ਼ ਕਰਾਂਗੇ ਤਾਂ ਇਹ ਛੇਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ, ਉਹਨਾਂ ਦੇ ਵੇਲੇ ਵੀ ਬਈ ਇਹਨਾਂ ਦਾ ਨਾਮ ਜਿਹੜਾ ਗਾ ਇਤਿਹਾਸਿਕ ਕੜੀਆਂ ਜੁੜਦੀਆਂ ਹੋਈਆਂ ਪਿੱਛੇ ਵਿਖਾਈ ਦੇ ਰਹੀਆਂ ਨੇ।
ਹੂੰ ਬਿਲਕੁਲ, ਜ਼ਰੂਰ। ਹੂੰ
ਤਾਂ ਦੱਸਿਆ ਜਾਂਦਾ ਗਾ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਗਾ ਕਿ ਗੁਰੂ ਸਾਹਿਬ ਜਦੋਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਜਦੋਂ ਕੀਰਤਪੁਰ ਤੋਂ ਦਿੱਲੀ ਵੱਲ ਰਵਾਨਾ ਹੁੰਦੇ ਨੇ, ਕੀਰਤਪੁਰ ਸਾਹਿਬ ਤੋਂ ਦਿੱਲੀ ਵੱਲ ਜਾਂਦੇ ਨੇ, ਤਾਂ ਰਸਤੇ ਦੇ ਵਿੱਚ ਇੱਕ ਲਾਲ ਚੰਦ ਨਾਂ ਦਾ ਵਿਪਰ ਉਹਨਾਂ ਨੂੰ ਮਿਲਦਾ ਗਾ, ਜਿਹੜਾ ਕਿ ਉਹਨਾਂ ਦੇ ਉੱਪਰ ਸ਼ੰਕਾ ਜ਼ਾਹਿਰ ਕਰਦਾ ਗਾ। ਉਹ ਕਹਿੰਦਾ ਗਾ ਕਿ ਤੁਸੀਂ ਆਪਦਾ ਨਾਮ ਤਾਂ ਕ੍ਰਿਸ਼ਨ ਤੋਂ ਵੱਡਾ ਰੱਖਿਆ ਗਾ, ਹਰਕ੍ਰਿਸ਼ਨ ਰੱਖਿਆ ਤੁਸੀਂ ਆਪਦਾ ਨਾਮ। ਉਹ ਕਹਿੰਦੇ ਵੀ ਉਸ ਜਿਹੜੇ ਦੁਆਪਰ ਯੁੱਗ ਵਾਲਾ ਜਿਹੜੇ ਕ੍ਰਿਸ਼ਨ ਸੀ, ਉਹਨਾਂ ਨੇ ਤਾਂ ਸਾਰੀ ਜਿਹੜੀ ਗੀਤਾ ਹੈਗੀ ਮੂੰਹ ਜ਼ਬਾਨੀ ਬੋਲੀ ਸੀ, ਮੂੰਹ ਜ਼ਬਾਨੀ ਅਰਜਨ ਨੂੰ ਸੁਣਾਈ ਸੀ।
ਹੂੰ। ਹੂੰ।
ਤਾਂ ਕਹਿੰਦੇ ਤੁਸੀਂ ਉਹਦੇ ਸਾਨੂੰ ਵਿਆਖਿਆ ਕਰਕੇ ਦਿਖਾ ਦਿਓ, ਤੁਸੀਂ ਆਪਦਾ ਨਾਮ ਤਾਂ ਵੱਡਾ ਹੀ ਰੱਖਿਆ ਗਾ। ਤਾਂ ਗੁਰੂ ਸਾਹਿਬ ਕਹਿੰਦੇ ਵੀ ਜੇਕਰ ਅਸੀਂ ਤੈਨੂੰ ਵਿਆਖਿਆ ਵੀ ਕਰਕੇ ਦੇਤੀ ਤਾਂ ਫਿਰ ਤੂੰ ਕਹੇਗਾ ਕਿ ਇਹ ਪੜ੍ਹਿਆ ਲਿਖਿਆ ਹੋਏਗਾ, ਫਿਰ ਵੀ ਤੂੰ ਸਾਡੇ ਤੇ ਸ਼ੰਕਾ ਕਰੇਗਾ, ਗੁਰੂ ਘਰ ਦੀ ਗੱਦੀ ਦੇ ਉੱਪਰ ਸ਼ੰਕਾ ਕਰੇਗਾ।
ਹੂੰ ਹੂੰ। ਹੂੰ।
ਉਹ ਲਾਲ ਚੰਦ ਨੂੰ ਕਹਿੰਦੇ ਵੀ ਤੂੰ ਪਿੰਡ ਦੇ ਵਿੱਚ ਜਿਹੜਾ ਮਰਜ਼ੀ ਲਿਆ ਬੰਦਾ, ਕੋਈ ਮਰਜ਼ਾ ਕੋਈ ਵੀ ਮਰਜ਼ੀ ਜਿਹੜੇ ਤੇ ਤੈਨੂੰ ਐਂ ਲੱਗਦਾ ਵੀ ਇਹ ਕੁਛ ਨਹੀਂ ਕਰ ਸਕਦਾਗਾ, ਵੀ ਕੋਈ ਆਪਦੀ ਪਸੰਦ ਦਾ ਬੰਦਾ ਲਿਆ, ਆਪਾਂ ਜੇਕਰ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ ਤਾਂ ਆਪਾਂ ਉਸ ਦੇ ਉਸ ਤੋਂ ਵਿਆਖਿਆ ਕਰਵਾਵਾਂਗੇ ਗੀਤਾ ਦੇ।
ਹੂੰ।
ਤਾਂ ਬਈ ਉਹ ਇੱਕ ਜਿਹੜਾ ਲਾਲ ਚੰਦ ਹੈਗਾ ਪਿੰਡ ਦੇ ਵਿੱਚ ਜਾਂਦਾ ਗਾ ਤੇ ਛੱਜੂ ਝੀਵਰ ਨਾਂ ਦੇ ਇੱਕ ਵਿਅਕਤੀ ਨੂੰ ਲੈ ਕੇ ਆਉਂਦਾ, ਜਿਹੜਾ ਕਿ ਅੰਨਾ ਬੋਲਾ ਤੇ ਜਮਾਂ ਪੂਰਾ ਅਨਪੜ੍ਹ ਹੁੰਦਾ ਬੰਦਾ ਪਿੰਡ ਦਾ, ਉਹਨੂੰ ਲੈ ਕੇ ਆਉਂਦਾ ਬਈ ਇਹ ਨਾ ਸੁਣ ਸਕਦਾ ਹੁੰਦਾ ਨਾ ਬੋਲ ਸਕਦਾ ਹੁੰਦਾ ਉਹ, ਤਾਂ ਉਹਨੂੰ ਲੈ ਆਉਂਦਾ ਗਾ।
ਹੂੰ।
ਤਾਂ ਗੁਰੂ ਸਾਹਿਬ ਉਹਦੀ ਸਿਰ ਦੇ ਉੱਪਰ ਨਾ ਆਪਦੀ ਸੋਟੀ ਟੱਚ ਕਰਦੇ ਆ, ਛੁਹਾਉਂਦੇ ਹੈਗੇ।
ਹੂੰ।
ਜਦੋਂ ਛੁਹਾਉਂਦੇ ਨੇ ਤਾਂ ਉਹ ਗੀਤਾ ਦੇ ਅਰਥ ਇੱਕ ਵਿਦਵਾਨਾਂ ਦੇ ਵਾਂਗ ਕਰਨ ਲੱਗ ਜਾਂਦਾ ਗਾ। ਐਨੇ ਮਤਲਬ ਕਿ ਕੋਈ ਉਸ ਤੋਂ ਉਹਦਾ ਪਾਂਧਾ ਕੋਈ ਵੀ ਅਜਿਹੇ ਅਰਥ ਨਹੀਂ ਸੀ ਕਰ ਸਕਦਾ ਜਿਹੜੇ ਉਹ ਛੱਜੂ ਝੀਵਰ ਨੇ ਕਰਤੇ ਸੀਗੇ ਉਹ ਅਰਥ।
ਹੂੰ।
ਤਾਂ ਇਹ ਛੱਜੂ ਝੀਵਰ ਹੁਣ ਕੌਣ ਸੀ? ਇਹ ਸੀਗਾ ਜਿਹੜਾ ਕੀ ਹੈ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਸਹੁਰੇ ਪਰਿਵਾਰ ਤੋਂ ਕਰੀਬੀ ਦਾ ਰਿਸ਼ਤੇਦਾਰ ਸੀਗਾ ਛੱਜੂ ਝੀਵਰ।
ਹੂੰ। ਹੂੰ।
ਇਹ ਗੁਰਸਿੱਖ ਬਣ ਗਿਆ ਸੀ, ਲਾਲ ਚੰਦ ਵੀ ਉਸ ਤੋਂ ਬਾਅਦ ਗੁਰਸਿੱਖ ਬਣ ਗਿਆ ਸੀ।
ਹੂੰ।
ਤਾਂ ਇਹ ਕੜੀਆਂ ਜਿਹੜੀਆਂ ਨੇ ਪਿੱਛੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਜੁੜ ਰਹੀਆਂ ਨੇ ਮੋਤੀ ਰਾਮ ਮਹਿਰਾ ਜੀ ਨਾਲ।
ਹੂੰ।
ਤਾਂ ਹੁਣ ਤੁਹਾਨੂੰ ਅੱਗੇ ਇਤਿਹਾਸ ਦੇ ਵਿੱਚ ਲੈ ਕੇ ਜਾਣਾਗਾ ਜਿੱਥੇ ਗੁਰੂ ਸਾਹਿਬ ਦੇ ਛੋਟੇ ਫਰਜ਼ੰਦ ਤੇ ਮਾਤਾ ਗੁਜਰੀ ਕੌਰ ਜੀ ਨੂੰ ਸੋ ਉੱਥੇ ਕੈਦ ਕੀਤਾ ਸੀ ਠੰਡੇ ਬੁਰਜ 'ਚ।
ਠੰਡੇ ਬੁਰਜ 'ਚ।
ਜੀ ਹਾਂ, ਠੰਡੇ ਬੁਰਜ 'ਚ ਜਦੋਂ ਬਈ ਕੈਦ ਕੀਤਾ, ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈਗਾ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਾ, ਤਾਂ ਮੋਤੀ ਰਾਮ ਮਹਿਰਾ ਰਸੋਈਆ ਸੀਗਾ ਉੱਥੋਂ ਦਾ, ਵਜ਼ੀਰ ਖਾਨ ਦੇ ਦਰਬਾਰ ਦਾ, ਤੇ ਉੱਥੋਂ ਪ੍ਰਸ਼ਾਦਾ ਪਾਣੀ ਭੋਜਨ ਸਾਰਾ ਤਿਆਰ ਕਰਕੇ ਲੈ ਜਾਂਦਾ ਗਾ ਜਿਹੜਾ ਠੰਡੇ ਬੁਰਜ ਤੱਕ।
ਹੂੰ। ਹੂੰ। ਹੂੰ।
ਇੱਥੇ ਤੁਹਾਨੂੰ ਇਹ ਵੀ ਦੱਸਦਾ, ਵਜ਼ੀਰ ਖਾਨ ਨੇ ਇੰਨੇ ਸਖਤ ਹੁਕਮ ਕੀਤਾ ਸੀਗਾ ਕਿ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨਾ ਤਾਂ ਕੋਈ ਭੋਜਨ ਦੇਣਾ ਗਾ, ਨਾ ਕੋਈ ਗਰਮ ਕੱਪੜਾ ਦੇਣਾ ਗਾ।
ਅੱਛਾ।
ਉਹ ਇੱਕ ਇੰਨਾ ਮਤਲਬ ਕਿ ਇੰਨਾ ਜ਼ਾਲਮ ਸੀਗਾ ਕਿਉਂਕਿ ਤਿੰਨ ਦਿਨ ਤੋਂ ਲਗਾਤਾਰ ਬੱਚਿਆਂ ਨੇ ਕੁਛ ਨਹੀਂ ਸੀ ਖਾਧਾ, ਨਾ ਹੀ ਮਾਤਾ ਜੀ ਨੇ ਕੁਛ ਖਾਧਾ ਸੀਗਾ।
ਹੂੰ।
ਤੇ ਉਸ ਟਾਈਮ ਤੇ ਹੁਣ ਤੱਕ ਜੇ ਆਪਾਂ ਦੇਖੀਏ, ਆਪਾਂ ਐਸ ਦੀ ਕੰਡੀਸ਼ਨ ਦੇਖੀਏ, ਆਪਾਂ ਨੂੰ ਕੋਈ ਤਿੰਨ ਦਿਨ ਤੱਕ ਆਪਾਂ ਜੇ ਭੁੱਖੇ ਰਹਿ ਜਾਈਏ, ਚੌਥੇ ਦਿਨ ਆਪਾਂ ਨੂੰ ਕੋਈ ਮਰਜ਼ੀ ਪਕਵਾਨ ਆ ਜਾਏ ਆਪਾਂ ਖਾ ਜਾਂਗੇ, ਕਿਉਂਕਿ ਭੁੱਖ ਆਪਣੇ ਤੋਂ ਸਹਿ ਨਹੀਂ ਹੁੰਦੀ।
ਬਿਲਕੁਲ। ਨਹੀਂ ਹੁੰਦੀ।
ਇੱਕ ਬਹੁਤ ਵੱਡਾ ਤਸੀਹਾ ਹੁੰਦਾ ਨਾ, ਕਿਉਂਕਿ ਐਂ ਵੀ ਕਿਹਾ ਆਪਣੇ ਫਕੀਰਾਂ ਨੇ ਵੀ ਕਿਹਾ ਗਾ, ਫਰੀਦਾ ਭੁੱਖ ਤੋਂ ਹਨਾ ਮੌਤ ਤੋਂ ਭੁੱਖ ਬੁਰੀ, ਰਾਤ ਖਾਧੀ ਸੁਬਾਹ ਫੇਰ ਖੜੀ।
ਹੂੰ। ਹੂੰ।
ਤਾਂ ਇੱਕ ਇਹ ਭੁੱਖ ਵੀ ਇੱਕ ਵੱਡਾ ਤਸੀਹਾ ਹੈਗਾ, ਤਾਂ ਉਹ ਵੀ ਤਸੀਹਾ ਦਿੱਤਾ ਜਾ ਰਿਹਾ ਸੀ ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਫਰਜ਼ੰਦਾਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ।
ਹੂੰ। ਹੂੰ।
ਤਾਂ ਜਦੋਂ ਇਹ ਭੋਜਨ ਪਾਣੀ ਤਿਆਰ ਕਰਕੇ ਲੈ ਕੇ ਜਾਂਦਾ ਗਾ ਤਾਂ ਉਹਨਾਂ ਦਾ ਹੌਸਲਾ ਦੇਖੋ ਤੁਸੀਂ ਬਈ, ਛੋਟੇ ਫਰਜ਼ੰਦਾਂ ਦਾ, ਛੋਟੇ ਸਾਹਿਬਜ਼ਾਦਿਆਂ ਦਾ। ਉਹ ਕਹਿੰਦੇ ਅਸੀਂ ਵਜ਼ੀਰ ਖਾਨ ਦੇ ਜਿਹੜਾ ਅੰਨ ਹੈਗਾ ਉਹਦਾ ਇੱਕ ਦਾਣਾ ਵੀ ਨਹੀਂ ਲੰਘਾਉਣਾ, ਇਹ ਜ਼ਾਲਮ ਦਾ ਇੱਕ ਦਾਣਾ ਵੀ ਅਸੀਂ ਆਪਦੇ ਗਲ ਚੋਂ ਨਹੀਂ ਲੰਘਾਉਣਾ ਗਾ।
ਹੂੰ।
ਉਹਨਾਂ ਨੇ ਇਨਕਾਰ ਕਰਤਾ। ਤਿੰਨ ਦਿਨ ਦੀ ਭੁੱਖ ਦੇ ਬਾਅਦ ਵੀ ਉਹਨਾਂ ਨੇ ਇਨਕਾਰ ਕਰਤਾ। ਇਹ ਇਹਨਾਂ ਦਾ ਮਤਲਬ ਕਿ ਸਿਦਕ ਕਹਿ ਸਕਦੇ, ਸਿਦਕ ਤੋਂ ਡੋਲੇ ਨਹੀਂ, ਆਪਦੇ ਉੱਪਰ ਭੁੱਖ ਨੂੰ ਹਾਵੀ ਨਹੀਂ ਹੋਣ ਦਿੱਤਾ, ਆਪਣੇ ਸਿਧਾਂਤਾਂ ਦੇ ਉੱਪਰ ਹਾਵੀ ਨਹੀਂ ਹੋਣ ਦਿੱਤਾ ਉਹਨਾਂ ਨੇ।
ਹੂੰ।
ਤਾਂ ਇਹ ਕੀ ਕਰਦੇ ਨੇ, ਜਦੋਂ ਮਾਤਾ ਜੀ ਵੀ ਉਹਨਾਂ ਨੂੰ ਬਾਅਦ ਚ ਇਨਕਾਰ ਕਰ ਦਿੰਦੇ ਨੇ, ਸਤਿਕਾਰ ਪੂਰਵਕ ਉਹਨਾਂ ਨੂੰ ਇਨਕਾਰ ਕਰ ਦਿੰਦੇ ਨੇ ਕਿ ਅਸੀਂ ਇਸ ਜ਼ਾਲਮ ਦਾ ਇੱਕ ਨਿਵਾਲਾ ਵੀ ਆਪਦੇ ਅੰਦਰ ਨਹੀਂ ਲੰਘਾਉਣਾ।
ਹੂੰ।
ਤਾਂ ਇਹ ਜਿਹੜੇ ਕੀ ਹੈ ਮੋਤੀ ਰਾਮ ਮਹਿਰਾ, ਇਹ ਵਾਪਸ ਆ ਜਾਂਦਾ ਜਦੋਂ ਛੁੱਟੀ ਹੁੰਦੀ ਇਹਦੀ ਨੌਕਰੀ ਤੋਂ, ਜਦੋਂ ਇਜਾਜ਼ਤ ਮਿਲਦੀ ਤਾਂ ਘਰੇ ਜਾਂਦਾ ਗਾ। ਤਾਂ ਘਰੇ ਇਹਨਾਂ ਸਾਰੇ ਪਰਿਵਾਰ ਦੇ ਬਈ ਉਡੀਕ ਰਹੇ ਹੁੰਦੇ ਨੇ ਰੋਟੀ ਪਾਣੀ ਵਾਸਤੇ। ਤਾਂ ਇਹ ਜਦੋਂ ਬਈ ਰੋਟੀ ਖਾਣ ਲੱਗਦਾ ਗਾ, ਨਵਾਲਾ ਖਾਣ ਲੱਗਦਾ, ਇਹਦੇ ਇੱਕ ਬੁਰਕੀ ਲੰਘਦੀ ਨਹੀਂ ਗੀ, ਅੰਦਰ ਨਹੀਂ ਲੰਘਦੀ ਇਹਦੇ, ਕਿਉਂਕਿ ਇਹਨੂੰ ਵਾਕਈ ਵਾਰੀ ਵਾਰੀ ਉਹ ਉਹਨਾਂ ਦਾ ਚਿਹਰਾ ਯਾਦ ਆ ਰਿਹਾ ਹੁੰਦਾ ਛੋਟੇ ਸਾਹਿਬਜ਼ਾਦਿਆਂ ਉਹਨਾਂ ਦਾ ਵਾਰੀ ਵਾਰੀ ਚਿਹਰਾ ਯਾਦ ਆ ਰਿਹਾ ਹੁੰਦਾ ਗਾ।
ਛੋਟੇ ਸਾਹਿਬਜ਼ਾਦਿਆਂ
ਬੁਰਕੀ ਜਦੋਂ ਲੰਘਾਉਣ ਲੱਗਦਾ, ਇਹ ਭੁੱਬਾਂ ਮਾਰ ਮਾਰ ਰੋਣ ਲੱਗ ਜਾਂਦਾ। ਸਾਰੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੱਸਦਾ, ਉਹਨਾਂ ਦੇ ਘਰ ਵਾਲੀ ਬੀਬੀ ਭੋਲੀ ਜੀ ਤੇ ਉਹਨਾਂ ਛੋਟਾ ਜਿਹੜਾ ਸਪੁੱਤਰ ਸੀਗਾ ਭਾਈ ਨਰੈਣਾ ਜੀ, ਸੱਤ ਸਾਲ ਦੀ ਉਮਰ ਸੀ ਉਹਨਾਂ ਦੀ, ਤੇ ਉਹਨਾਂ ਦੀ ਮਾਤਾ ਜੀ ਬੀਬੀ ਲਾਧੋ ਜੀ, ਸਾਰੇ ਬੈਠੇ ਹੁੰਦੇ ਤੇ ਉਹਨਾਂ ਜਦੋਂ ਰੋਈ ਜਾਂਦੇ ਹੁੰਦੇ ਉਹਨਾਂ ਤੋਂ ਪੁੱਛਦੇ ਨੇ, ਕਾਰਨ ਪੁੱਛਦੇ ਨੇ, ਤਾਂ ਮੋਤੀ ਰਾਮ ਮਹਿਰਾ ਜੀ ਸਾਰਾ ਦੱਸ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਗੁਰੂ ਸਾਹਿਬ ਦੇ ਜਿਹੜੇ ਫਰਜ਼ੰਦ ਨੇ, ਉਹਨਾਂ ਦੇ ਜਿਗਰ ਦੇ ਟੋਟੇ ਨੇ, ਕੀ ਹਾਲਾਤ ਕੀਤੇ ਨੇ ਉਹਨਾਂ ਦੇ ਮੁਗਲਾਂ ਨੇ। ਤਾਂ ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸਾਰਾ ਜਿਹੜਾ ਸਰੀਰ ਹੈਗਾ ਤਸੀਹਾਂ ਦੇ ਨਾਲ, ਤਸ਼ੱਦਦ ਦੇ ਨਾਲ ਉਹਨਾਂ ਦਾ ਸਾਰਾ ਸਰੀਰ ਛਲਣੀ ਹੋਇਆ ਪਿਆ ਹੈਗਾ, ਜਗ੍ਹਾ ਜਗ੍ਹਾ ਦੇ ਉੱਪਰ ਖੂਨ ਰਿਸ ਰਿਹਾ, ਛੋਟੇ ਛੋਟੇ ਬੱਚੇ ਨੇ। ਤੇ ਉਧਰੋਂ ਮਾਤਾ ਗੁਜਰ ਜੀ, ਗੁਜਰ ਕੌਰ ਜੀ ਹਨਾ, ਜੋ ਕਿ ਬਹੁਤ ਬਿਰਧ ਅਵਸਥਾ ਦੇ ਵਿੱਚ ਨੇ, ਬਜ਼ੁਰਗ ਅਵਸਥਾ ਦੇ ਵਿੱਚ ਨੇ, ਤਾਂ ਉਹਨਾਂ ਦੀ ਵੀ ਅਜਿਹੀ ਹਾਲਤ ਹੋਈ ਪਈ ਹੈ। ਠੰਡ ਦੇ ਵਿੱਚ ਉਹ ਦੋਨੇ ਸਾਰੇ ਕੈਦ ਕੀਤੇ ਹੋਏ ਨੇ ਹਨਾ ਵਜ਼ੀਰ ਖਾਨ ਨੇ ਉਹਨਾਂ ਨੂੰ, ਤਾਂ ਉਹਨਾਂ ਦੇ ਜ਼ਖਮ ਵੀ ਜਿਹੜੇ ਨੇ ਪੱਕ ਚੁੱਕੇ ਨੇ। ਇਸ ਤਰੀਕੇ ਦੇ ਜਦੋਂ ਦੱਸਦਾ ਗਾ, ਸਾਰੀ ਗੱਲ ਦੱਸਦਾ, ਤਾਂ ਉਹ ਸਾਰਾ ਪਰਿਵਾਰ ਹੀ ਬਈ ਉੱਥੇ ਰੋਟੀ ਪਾਣੀ ਆਪਦਾ ਛੱਡ ਦਿੰਦਾ ਗਾ, ਉਹਨਾਂ ਤੋਂ ਵੀ ਇੱਕ ਵੀ ਨਵਾਲਾ ਨਹੀਂ ਅੰਦਰ ਲੰਘਦਾ ਗਾ।
ਹੂੰ।
ਤਾਂ ਫਿਰ ਇਹ ਕੀ ਕਰਦੇ ਨੇ, ਜਿਹੜੀ ਉਹਨਾਂ ਦੇ ਘਰ ਵਾਲੀ ਹੁੰਦੀ ਹੈਗੀ ਮੋਤੀ ਰਾਮ ਮਹਿਰਾ ਜੀ ਦੇ, ਉਹ ਕੀ ਕਰਦੇ ਨੇ, ਉਹ ਅੰਦਰ ਜਾਂਦੇ ਨੇ, ਅਲਮਾਰੀ ਦੇ ਵਿੱਚੋਂ, ਸੰਦੂਕੜੀ ਦੇ ਵਿੱਚੋਂ ਆਪਣੇ ਜਿਹੜੇ ਗਹਿਣੇ ਹੁੰਦੇ ਨੇ, ਜਿਹੜੇ ਉਹਨਾਂ ਨੂੰ ਵਿਆਹ ਦੇ ਵਿੱਚ ਮਿਲੇ ਹੁੰਦੇ ਨੇ, ਉਹਨਾਂ ਦੇ ਪਰਿਵਾਰ ਨੇ ਪਾਏ ਹੁੰਦੇ ਨੇ, ਉਹ ਬਈ ਗਹਿਣੇ ਲੈ ਕੇ ਇੱਕ ਪੋਟਲੀ ਦੇ ਵਿੱਚ ਬੰਨ੍ਹ ਕੇ ਮੋਤੀ ਰਾਮ ਮਹਿਰਾ ਜੀ ਨੂੰ ਦੇ ਦਿੰਦੇ ਤੇ ਨਾਲ ਦੁੱਧ ਦੇ ਗਲਾਸ ਵੀ ਦੇ ਦਿੰਦੇ ਨੇ।
ਹੂੰ
ਉਹ ਕਹਿੰਦੇ ਵੀ ਜਿਹੜੇ ਵਜ਼ੀਰ ਖਾਨ ਦੇ ਜਿਹੜੇ ਸਿਪਾਹੀ ਨੇ ਉਹ ਟਕੇ ਟਕੇ ਦੇ ਉੱਪਰ ਵਿਕ ਜਾਂਦੇ ਨੇ, ਤੇ ਤੁਸੀਂ ਕਹਿੰਦੇ ਉਹਨਾਂ ਨੂੰ ਇਹ ਗਹਿਣੇ ਦਿਓ ਤੇ ਆਪਾਂ ਇਹ ਸੇਵਾ ਆਪਣੇ ਹੱਥੋਂ ਨਹੀਂ ਜਾਣ ਦੇਣੀ।
ਹੂੰ।
ਛੋਟੇ ਸਾਹਿਬਜ਼ਾਦੇ ਦੀ ਸੇਵਾ ਕਰਨ ਦਾ ਸਭ ਤੋਂ ਇੱਕ ਬਿਹਤਰੀਨ ਮੌਕਾ ਹੈਗਾ, ਸੁਨਹਿਰੀ ਮੌਕਾ ਹੈਗਾ, ਆਪਾਂ ਇਹ ਮੌਕਾ ਹੱਥੋਂ ਖੁੰਝਾਣ ਨਹੀਂ ਦੇਣਾਗਾ, ਤਾਂ ਆਪਾਂ ਇਹ ਸੇਵਾ ਆਪਦੇ ਜ਼ਿੰਮੇ ਲੈਣੀ ਹੈਗੀ। ਤਾਂ ਤਿੰਨ ਦਿਨ ਤੱਕ ਲਗਾਤਾਰ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ। ਬਈ ਆਪਾਂ ਨੂੰ ਸਾਰਿਆਂ ਇਤਿਹਾਸ ਤੋਂ ਪਤਾ ਹੈਗਾ, ਤਿੰਨ ਦਿਨ ਤੋਂ ਲਗਾਤਾਰ ਉਹਨਾਂ ਨੇ ਸਿਪਾਹੀਆਂ ਨੂੰ ਕਿਸ ਤਰੀਕੇ ਦੇ ਨਾਲ ਗਹਿਣੇ ਗੱਟੇ ਦਿੰਦੇ ਰਹੇ ਸੀ, ਉਹਨਾਂ ਨੂੰ ਰਿਸ਼ਵਤ ਦਿੰਦੇ ਰਹੇ ਸੀ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਤੇ ਆਪਣੀ ਸੇਵਾ ਵੀ ਉਹਨਾਂ ਨੇ ਪੂਰੀ ਦੀ ਪੂਰੀ ਕੀਤੀ ਹੈ ਨਾ। ਤਿੰਨ ਦਿਨ ਤੱਕ ਨਿਭਾਈ ਉਹਨਾਂ ਨੇ ਸੇਵਾ।
ਗਰਮ ਗਰਮ ਉਹਨਾਂ ਨੂੰ ਦੁੱਧ ਪਿਲਾਉਂਦੇ ਰਹੇ ਤੇ ਮਾਤਾ ਜੀ ਤੋਂ ਤੇ ਛੋਟੇ ਸਾਹਿਬਜ਼ਾਦਿਆਂ ਤੋਂ ਬਹੁਤ ਅਸੀਸਾਂ ਵੀ ਉਹਨਾਂ ਨੇ ਹਨਾ ਮਿਲੀਆਂ ਉਹਨਾਂ ਨੂੰ।
ਹੂੰ ਬਿਲਕੁਲ।
ਤਾਂ ਬਈ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਸ਼ਹੀਦੀ ਹੁੰਦੀ ਹੈਗੀ, ਸ਼ਹੀਦੀ ਦੀ ਘਟਨਾ ਵੀ ਮੋਤੀ ਰਾਮ ਮਹਿਰਾ ਜੀ ਆ ਕੇ ਦਿੰਦੇ ਨੇ ਮਾਤਾ ਗੁਜਰ ਕੌਰ ਜੀ ਨੂੰ, ਉਹ ਵੀ ਦਿੱਤਿਆ, ਉਹ ਵੀ ਉਹ ਸੁਨੇਹਾ ਇਹਨਾਂ ਨੇ ਦਿੱਤਾ ਗਾ।
ਹੂੰ
ਤਾਂ ਜਦੋਂ ਦੀਵਾਨ ਟੋਡਰਮੱਲ, ਉਹ ਵੀ ਉਹ ਵੀ ਆਪਾਂ ਇਤਿਹਾਸ ਬਾਰੇ ਦੱਸਾਂਗੇ, ਦੀਵਾਨ ਟੋਡਰਮੱਲ ਬਾਰੇ ਵੀ।
ਹੂੰ
ਤਾਂ ਜਿਵੇਂ ਦੀਵਾਨ ਟੋਡਰਮੱਲ ਉਹਨਾਂ ਨੇ ਜਦੋਂ ਜਗ੍ਹਾ ਖਰੀਦੀ ਸੀਗੀ ਸਿੱਕੇ ਖੜੇ ਕਰਕੇ, ਤਾਂ ਉਹ ਸੰਸਕਾਰ ਵਾਸਤੇ ਜਗ੍ਹਾ ਤੇ ਸੰਸਕਾਰ ਵਾਸਤੇ ਬਈ ਚੰਦਨ ਦੀਆਂ ਲੱਕੜਾਂ ਵੀ ਇਹੀ ਮੋਤੀ ਰਾਮ ਮਹਿਰਾ ਨੇ ਲੈ ਕੇ ਆਇਆ ਸੀਗਾ।
ਹੂੰ ਹੂੰ ਹੂੰ
ਤਾਂ ਇਹੀ ਵੀ ਦੱਸਿਆ ਜਾਂਦਾ ਹੈ ਕਿ ਇਹ ਪਰਿਵਾਰ ਜਿਹੜਾ ਕੀ ਹੈ ਗੁਰੂ ਸਾਹਿਬ ਦਾ ਹਨਾ, ਮਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਇਹਨਾਂ ਦੀਆਂ ਅੰਤਿਮ ਰਸਮਾਂ ਵੀ ਇਸ ਪਰਿਵਾਰ ਨੇ ਹੀ ਨਿਭਾਈਆਂ ਸੀਗੀਆਂ, ਮੋਤੀ ਰਾਮ ਮਹਿਰਾ ਜੀ।
ਮੋਤੀ ਰਾਮ ਮਹਿਰਾ ਦੀ। ਹੂੰ
ਤੇ ਬਈ ਇਹ ਵੀ ਦੱਸਦਾ ਕਿ ਮੋਤੀ ਰਾਮ ਮਹਿਰਾ ਦਾ ਜਿਹੜੇ ਇਹ ਵਾਲਾ ਕਿੱਸਾ ਹੈਗਾ, ਇਹ ਇੱਥੇ ਹੀ ਬੰਦ ਰਹਿ ਜਾਂਦਾ, ਕਿਸੇ ਨੂੰ ਪਤਾ ਨਹੀਂ ਸੀ, ਭਿਣਕ ਨਹੀਂ ਸੀ ਲੱਗਣੀ ਗੀ ਕਿ ਇਹਨਾਂ ਨੇ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕੀਤੀ ਹੈਗੀ, ਉਹਨਾਂ ਨੂੰ ਦੁੱਧ ਛਕਾਇਆ ਗਾ।
ਹੂੰ ਹੂੰ
ਇਹ ਬਈ ਕਹਾਣੀ ਇਸ ਤਰੀਕੇ ਦੇ ਨਾਲ ਹੀ ਲਿਪਟੀ ਹੋਈ ਰਹਿ ਜਾਂਦੀ, ਬੰਦ ਰਹਿ ਜਾਂਦੀ, ਉਹਨਾਂ ਨੂੰ ਕੋਈ ਸਜ਼ਾ ਨਾ ਹੁੰਦੀ ਜੇਕਰ ਇੱਥੇ ਗੰਗੂ ਦਾ ਫੇਰ ਕੋਈ ਵੀ ਜਿਹੜਾ ਹਨਾ ਗੰਗੂ ਵਾਲਾ ਕਿੱਸਾ ਨਾ ਵਾਪਰਦਾ। ਕਿਉਂ ਨਾ ਵਾਪਰਦਾ?
ਹੂੰ
ਕਿਉਂਕਿ ਇੱਥੇ ਫੇਰ ਗੰਗੂ ਦਾ ਚਚੇਰਾ ਭਰਾ ਵਿੱਚ ਆ ਜਾਂਦਾ।
ਹੂੰ
ਗੰਗੂ ਨੇ ਵੀ ਧੋਖਾ ਕਮਾਇਆ ਗੁਰੂ ਸਾਹਿਬ ਨਾਲ, ਇੱਥੇ ਗੰਗੂ ਦੇ ਚਚੇਰੇ ਭਰਾ ਨੇ ਵੀ ਧੋਖਾ ਕਮਾਇਆ ਬਈ।
ਹੂੰ ਹੂੰ
ਗੰਗੂ ਦਾ ਚਚੇਰਾ ਭਰਾ ਸੀਗਾ ਪੰਮਾ, ਇਤਿਹਾਸ ਦੇ ਵਿੱਚ ਨਾਮ ਆਉਂਦਾ ਉਹਦਾ ਪੰਮਾ।
ਹੂੰ
ਇਹ ਉਸੇ ਕਿਤਾਬ ਤੋਂ ਹਵਾਲੇ ਤੋਂ ਕਹਿ ਰਿਹਾ ਮੈਂ, ਸ਼ਹੀਦਨਾਮਾ, ਕੋਈ ਵੀ ਪੜ੍ਹ ਸਕਦਾ, ਆਪਣੀਆਂ ਲਾਇਬ੍ਰੇਰੀਆਂ ਵਿੱਚ ਮੌਜੂਦ ਹੈ, ਸਿੱਖ ਲਾਇਬ੍ਰੇਰੀ ਦੇ ਵਿੱਚ ਇਹ ਲਿਟਰੇਚਰ ਮੌਜੂਦ ਹੈਗਾ।
ਹੂੰ
ਤਾਂ ਇਹ ਪੰਮਾ ਜਿਹੜਾ ਹੈਗਾ ਇਹ ਚਚੇਰਾ ਭਰਾ ਸੀ ਗੰਗੂ ਗੰਗੂ ਦਾ, ਤੇ ਇਹ ਵੀ ਮੋਤੀ ਰਾਮ ਮਹਿਰਾ ਦੇ ਨਾਲ ਰਸੋਈ ਦੇ ਵਿੱਚ ਕੰਮ ਕਰਦਾ ਸੀ, ਵਜ਼ੀਰ ਖਾਨ ਦੇ ਦਰਬਾਰ ਦੀ ਰਸੋਈ ਜਿਹੜੀ ਸੀਗੀ ਉਹ ਇਹ ਇਕੱਠੇ ਕੰਮ ਕਰਦੇ ਸੀਗੇ।
ਹੂੰ ਹੂੰ
ਇਹਨੇ ਬਈ ਲੂਤੀ ਲਾਈ ਜਾ ਕੇ ਵਜ਼ੀਰ ਖਾਨ ਨੂੰ ਕਿ ਤੁਹਾਡੀ ਨੱਕ ਦੇ ਥੱਲੇ ਇਹ ਬੰਦਾ ਤੁਹਾਡੇ ਨਾਲ ਧੋਖਾ ਕਰ ਰਿਹਾ ਹੈਗਾ, ਮੋਤੀ ਰਾਮ ਮਹਿਰਾ ਨੇ ਤੁਹਾਡੇ ਨਾਲ ਧੋਖਾ ਕੀਤਾ, ਤੁਹਾਡੀਆਂ ਰੋਟੀਆਂ ਖਾ ਕੇ ਤੁਹਾਡਾ ਨਮਕ ਹਰਾਮ ਕੀਤਾ ਇਹਨੇ।
ਹੂੰ
ਇਹ ਕਹਿੰਦਾ ਕਾਫਰਾਂ ਨੂੰ ਇਹਨੇ ਭੋਜਨ ਛਕਾਇਆ।
ਹੂੰ
ਇਹ ਉਹਨੇ ਬੋਲੀ ਵਰਤਦੇ ਹੁੰਦੇ ਸੀ ਸਿੱਖਾਂ ਵਾਸਤੇ, ਕਾਫਰ ਸ਼ਬਦ ਵਰਤਦੇ ਹੁੰਦੇ ਸੀ ਉਹ ਸਿੱਖਾਂ ਵਾਸਤੇ।
ਸਿੱਖਾਂ ਵਾਸਤੇ।
ਤਾਂ ਬਈ ਇਹ ਪੂਰੀ ਤਰੀਕੇ ਦੇ ਨਾਲ ਇਹਨੇ ਲੂਤੀ ਲਾਤੀ। ਵਜ਼ੀਰ ਖਾਨ ਜਿਹੜਾ ਗਾ ਬੌਖਲਾਇਆ ਹੋਇਆ ਸੀਗਾ, ਕਿਉਂਕਿ ਵਜ਼ੀਰ ਖਾਨ ਜਿਹੜਾ ਗਾ ਉਹ ਸ਼ਹੀਦੀ ਨਾਲ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨਾਲ ਬੁਰੀ ਤਰੀਕੇ ਦੇ ਨਾਲ ਹਾਰ ਚੁੱਕਾ ਸੀਗਾ। ਇਹ ਗੱਲ ਮੰਨਣੀ ਪੈਣੀ ਹੈ।
ਹੂੰ ਹੂੰ ਬਿਲਕੁਲ।
ਹਾਰਿਆ ਕਿਉਂ ਸੀਗਾ? ਕਿਉਂਕਿ ਬਈ ਉਹਨੇ ਆਪਦੀ ਗੱਲ ਰੱਖੀ ਸੀ, ਤੁਸੀਂ ਇਸਲਾਮ ਕਬੂਲ ਕਰਵਾਓ।
ਹੂੰ
ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ ਪੰਜ ਸਾਲ ਤੋਂ ਸੱਤ ਸਾਲ ਦੇ ਬੱਚੇ ਨੂੰ ਕਿਤੇ ਵੀ ਆਪਾਂ ਘੜੀਸ ਕੇ ਲੈ ਸਕਦੇ ਹਾਂ, ਕੋਈ ਵੀ ਗੱਲ ਮਨਵਾ ਸਕਦੇ ਹਾਂ, ਕੁਛ ਵੀ ਕਰਾ ਸਕਦੇ ਹਾਂ, ਕੋਈ ਵੀ ਲਾਲਚ ਦੇ ਕੇ ਕਰਵਾ ਸਕਦੇ ਹਾਂ, ਪਰ ਉਹ ਤੋਂ ਛੋਟੇ ਸਾਹਿਬਜ਼ਾਦਿਆਂ ਤੋਂ ਈਨ ਨਹੀਂ ਸੀ ਕਬੂਲੀ ਗਈ।
ਹੂੰ ਹਾਂ, ਕੁਛ ਵੀ ਕਰਾ ਸਕਦੇ। ਹੂੰ
ਇਹ ਸਭ ਤੋਂ ਵੱਡਾ ਉਹਦੀ ਹਾਰ ਸੀਗੀ।
ਹੂੰ ਹੂੰ
ਬਿਨਾਂ ਜੰਗ ਤੋਂ, ਬਿਨਾਂ ਤਲਵਾਰਾਂ ਤੋਂ, ਬਿਨਾਂ ਕਿਸੇ ਵੀ ਤਰੀਕੇ ਤੋਂ ਉਹ ਇੱਕ ਜੰਗ ਹਾਰ ਗਿਆ ਸੀਗਾ ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ।
ਹੂੰ
ਤਾਂ ਇਹ ਹਾਰ ਉਸ ਤੋਂ ਕਬੂਲੀ ਨਹੀਂ ਸੀ ਗਈ, ਭਾਵੇਂ ਕਿ ਉਹਨੇ ਸ਼ਹੀਦ ਕਰਤਾ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ, ਪਰ ਉਹ ਅੰਦਰ ਅੰਦਰ ਰੜਕ ਰਿਹਾ ਸੀ ਆਪਦੀ ਹਾਰ ਨੂੰ ਲੈ ਕੇ।
ਹੂੰ
ਜਦੋਂ ਉਹਨੇ ਬਈ ਖਬਰ ਪਤਾ ਲੱਗਦੀ ਹੈ ਉਸ ਤੋਂ ਉਦੋਂ ਹੀ ਇਹ ਪੂਰੇ ਦੇ ਪੂਰੇ ਪਰਿਵਾਰ ਨੂੰ ਆਪਦੇ ਦਰਬਾਰ 'ਚ ਬੁਲਾ ਲੈਂਦਾ ਗਾ, ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ। ਅਗਲੇ ਦਿਨ ਫੇਰ ਕਚਹਿਰੀ ਲੱਗਦੀ ਹੈਗੀ, ਉਸ ਤਰੀਕੇ ਉਹ ਉਸ ਜਗ੍ਹਾ ਦੇ ਉੱਪਰ ਹੀ ਲਿਆ ਕੇ ਖੜਾ ਕਰ ਦਿੱਤਾ ਜਾਂਦਾ ਗਾ ਮੋਤੀ ਰਾਮ ਮਹਿਰਾ ਜੀ ਨੂੰ, ਜਿੱਥੇ ਕਿ ਕੁਝ ਦਿਨ ਪਹਿਲਾਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਖੜਾ ਕੀਤਾ ਸੀਗਾ ਕਚਹਿਰੀ ਦੇ ਵਿੱਚ। ਤਾਂ ਇਸ ਤੇ ਫੇਰ ਸਵਾਲ ਜਵਾਬ ਹੁੰਦੇ ਨੇ। ਜਿਹੜਾ ਵਜ਼ੀਰ ਖਾਨ ਆਕੜ ਕੇ ਪੁੱਛਦਾ ਗਾ ਕਿ ਤੂੰ ਸਾਡੇ ਨਾਲ ਧੋਖਾ ਕੀਤਾ, ਤੂੰ ਕਾਫਰਾਂ ਨੂੰ ਰੋਟੀ ਪਾਣੀ ਕਿਉਂ ਖਵਾਇਆ, ਕੀ ਤੂੰ ਸੱਚਮੁੱਚ ਖਵਾਇਆਗਾ?
ਹੂੰ
ਤਾਂ ਜਿਹੜਾ ਕਿ ਮੋਤੀ ਰਾਮ ਮਹਿਰਾ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਡਰ ਤੋਂ, ਬਿਨਾਂ ਕੋਈ ਸੋਚ ਵਿਚਾਰ ਤੋਂ ਸਿੱਧਾ ਕਹਿ ਦਿੰਦਾਗਾ ਕਿ ਹਾਂ, ਮੈਂ ਹਰੀ ਰਾਮ, ਜਿਹਨੇ ਕਿ ਅਨੰਦਪੁਰ ਸਾਹਿਬ ਦੇ ਵਿੱਚ ਅੰਮ੍ਰਿਤ ਛਕ ਕੇ ਹਰੀ ਸਿੰਘ ਬਣਿਆ, ਮੈਂ ਉਹ ਹਰੀ ਸਿੰਘ ਦਾ ਪੁੱਤਰ ਮੋਤੀ ਰਾਮ ਮਹਿਰਾ ਹਾਂ ਤੇ ਮੈਂ ਇਹ ਕਬੂਲ ਕਰਦਾ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕੀਤੀ ਹੈ।
ਹੂੰ
ਪੂਰੇ ਤਰੀਕੇ ਦੇ ਨਾਲ ਮੰਨਿਆ ਜਾਂਦਾ ਗਾ। ਪੂਰੇ ਜਿਹੜੇ ਦਰਬਾਰੀ ਹੁੰਦੇ ਨੇ ਸਾਰੇ ਇੱਕ ਤਰ੍ਹਾਂ ਅਚੰਭਾ ਹੋ ਜਾਂਦੇ ਨੇ, ਕਿਉਂਕਿ ਇੱਕ ਬਈ ਬਾਦਸ਼ਾਹ ਸੀਗਾ ਵਜ਼ੀਰ ਖਾਨ, ਆਪਣੇ ਇੰਡੀਆ ਦਾ ਬਾਦਸ਼ਾਹ ਤੁਸੀਂ ਦੇਖ ਲਓ, ਉਸ ਤਰੀਕੇ ਦੇ ਨਾਲ ਚਾਰ ਪੰਜ ਉਦੋਂ ਬਹੁਤ ਵੱਡਾ ਦੇਸ਼ ਸੀਗਾ ਇਹ ਹਿੰਦੁਸਤਾਨ, ਉਹ ਐਡੇ ਦੇਸ਼ ਦਾ ਬਾਦਸ਼ਾਹ ਵਜ਼ੀਰ ਖਾਨ, ਉਹਦੇ ਅੱਗੇ ਖੜ ਕੇ ਅਜਿਹੀ ਜ਼ੁਰਤ ਰੱਖਣਾ ਇੱਕ ਬਹੁਤ ਹੀ ਵੱਡੀ ਗੱਲ ਸੀ, ਹਾਂ, ਤੇ ਉਹ ਪੂਰੀ ਤਰੀਕੇ ਨਾਲ ਕੰਬ ਜਾਂਦਾ ਗਾ ਵਜ਼ੀਰ ਖਾਨ ਵੀ।
ਹੂੰ ਹੂੰ ਬਹੁਤ ਵੱਡੀ ਗੱਲ ਹੁੰਦੀ ਹੈ।
ਤਾਂ ਵਜ਼ੀਰ ਖਾਨ ਜਿਹੜਾ ਗਾ ਇਸ ਤਰੀਕੇ ਨਾਲ ਆਪਦੀ ਬੇਇੱਜ਼ਤੀ ਮਹਿਸੂਸ ਕਰਦਾ ਗਾ। ਉਹ ਕਹਿੰਦਾ ਗਾ ਤੁਹਾਨੂੰ ਬਚਣ ਦੇ ਤੁਹਾਡੇ ਕੋਲ ਸਿਰਫ ਦੋ ਰਸਤੇ ਨੇ, ਕਿਉਂਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ ਗਾ, ਤੁਹਾਡੇ ਕੋਲ ਸਿਰਫ ਦੋ ਰਸਤੇ ਨੇ, ਜਾਂ ਤਾਂ ਇਸਲਾਮ ਕਬੂਲ ਕਰ ਲਓ ਤੇ ਜਾਂ ਮੌਤ ਕਬੂਲ ਕਰ ਲਓ।
ਹੂੰ
ਤੇ ਛੋਟੇ ਸਾਹਿਬਜ਼ਾਦਿਆਂ ਦੇ ਵਾਂਗੂ ਗੁਰਸਿੱਖ ਹੋਰ ਪਰਿਵਾਰਾਂ ਦੇ ਵਾਂਗੂ ਇਸ ਪਰਿਵਾਰ ਨੇ ਵੀ ਕਿਹਾ ਅਸੀਂ ਮੌਤ ਨੂੰ ਕਬੂਲ ਕਰਾਂਗੇ, ਅਸੀਂ ਆਪਦੀ ਗੁਰਸਿੱਖੀ ਨਹੀਂ ਛੱਡਣੀ, ਅਸੀਂ ਆਪਦੇ ਗੁਰੂ ਨਾਲ ਧੋਖਾ ਨਹੀਂ ਕਰਨਾ, ਅਸੀਂ ਮੌਤ ਨੂੰ ਕਬੂਲਾਂਗੇ। ਤਾਂ ਉਦੋਂ ਹੀ ਵਜ਼ੀਰ ਖਾਨ ਨੇ ਜਿਹੜਾ ਕਿ ਆਰਡਰ ਦਿੱਤਾ ਸੀਗਾ ਕਿ ਪੂਰੇ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ।
ਹੂੰ
ਕੋਹਲੂ ਜਿਹੜਾ ਕਿ ਹੁਣ ਸਰਹੰਦ ਸ਼ਹਿਰ ਦੇ ਵਿੱਚ ਇੱਕ ਤੇਲ ਬਾਜ਼ਾਰ ਸੀਗਾ, ਤੇਲੀ ਬਾਜ਼ਾਰ, ਉੱਥੇ ਵੀ ਬਹੁਤ ਵੱਡੇ ਵੱਡੇ ਪੁਰਾਣੇ ਸਮੇਂ ਦੇ ਵਿੱਚ ਨਾ ਕੋਹਲੂ ਲੱਗੇ ਹੁੰਦੇ ਸੀ ਪੀੜਨ ਵਾਲੇ, ਪੁਰਾਣੇ ਸਮੇਂ ਦੇ ਜਿਹੜੇ ਹੁੰਦੇ ਵੱਡੇ ਵੱਡੇ।
ਹੂੰ ਹੂੰ
ਤਾਂ ਉਹਨੂੰ ਦੇਖ ਕੇ ਉਹ ਉੱਥੇ ਲੈ ਜਾਂਦਾ ਗਾ ਵਜ਼ੀਰ ਖਾਨ ਉਹਦੀ ਸੈਨਾ ਦੇ ਨਾਲ, ਕੋਈ ਹੋਰ ਉਹਦੇ ਅਹਿਲਕਾਰ ਵੀ ਨਾਲ ਹੁੰਦੇ ਨੇ, ਮੌਜੂਦ ਹੁੰਦੇ ਨੇ, ਸਾਰੇ ਉਹਨੂੰ ਲੈ ਜਾਂਦੇ ਨੇ, ਉਸ ਪਰਿਵਾਰ ਨੂੰ ਲੈ ਜਾਂਦੇ ਨੇ ਵੀ ਇਹੋ ਕੋਹਲੂ ਦੇਖ ਕੇ ਥੋੜਾ ਬਹੁਤ ਡਰ ਜਾਏਗਾ ਵੀ ਐਡੇ ਵੱਡੇ ਕੋਹਲੂ ਮੈਂ ਹੁਣ ਇਹਦੇ ਵਿੱਚ ਪੀੜ ਆ ਜਾਊਂਗਾ, ਕਿਉਂਕਿ ਇੱਕ ਆਪਣਾ ਹੱਥ ਵੀ ਕਿਸੇ ਪਾਸੇ ਆ ਜਾਏ ਨਾ ਬਈ, ਬਾੜੀ ਦੇ ਵਿੱਚ ਹੀ ਅਜੇ ਆਪਾਂ ਨੂੰ ਪੀੜ ਲੱਗਣ ਲੱਗ ਜਾਂਦੀ ਹੈਗੀ।
ਹੂੰ
ਤਾਂ ਉਹ ਇੱਕ ਤਰੀਕੇ ਦੇ ਨਾਲ ਉਹ ਰੋਲ ਹੁੰਦੇ ਹੈਗੇ, ਪੂਰਾ ਸਰੀਰ ਵਿੱਚੋਂ ਲੰਘਾਉਣਾ ਹੁੰਦਾ ਉਹਨਾਂ ਦੇ, ਕਿਉਂਕਿ ਜੋ ਨਿੱਕੇ ਨਿੱਕੇ ਦਾਣਾ ਤੇਲ ਕੱਢ ਸਕਦਾ ਗਾ, ਉਹ ਸਰੀਰ ਦੀ ਕੀ ਹਾਲਤ ਕਰਦਾ ਹੋਊਗਾ ਤੁਸੀਂ ਆਪ ਮਹਿਸੂਸ ਕਰੋ। ਤਾਂ ਉਸ ਜਦੋਂ ਐਡੇ ਵੱਡੇ ਕੋਹਲੂਆਂ ਦੇ ਕੋਲ ਜਾ ਕੇ ਉਹਨਾਂ ਤੋਂ ਫੇਰ ਪੁੱਛਦੇ ਕਿ ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰੋ, ਨਹੀਂ ਤਾਂ ਤੁਹਾਡੀ ਮੌਤ ਤੁਹਾਡੇ ਸਾਹਮਣੇ ਖੜੀ ਹੈ।
ਹੂੰ
ਉਹ ਕਹਿੰਦੇ ਸਾਨੂੰ ਸਾਡੀ ਮੌਤ ਪਿਆਰੀ ਹੈ, ਸਾਨੂੰ ਆਪਦੀ ਗੁਰਸਿੱਖੀ ਪਿਆਰੀ ਹੈ, ਸਾਨੂੰ ਇਸ ਵੀ ਇਸ ਤਰੀਕੇ ਨਾਲ ਅਸੀਂ ਆਪਦਾ ਧਰਮ ਨਹੀਂ ਕਬੂਲ ਕਰਨਾਗਾ, ਅਸੀਂ ਇਸ ਮੌਤ ਨੂੰ ਕਬੂਲ ਕਰ ਲਾਂਗੇ।
ਹੂੰ ਹੂੰ
ਤਾਂ ਉਹਨਾਂ ਨੇ ਪਹਿਲਾਂ ਕੀ ਕੀਤਾ, ਭਾਈ ਸਾਹਿਬ ਦੇ ਜਿਹੜੇ ਛੋਟੇ ਜਿਹੜੇ ਉਹਨਾਂ ਦੇ ਸੁਪੁੱਤਰ ਸੀ ਭਾਈ ਨਰੈਣਾ ਜੀ, ਸੱਤ ਸਾਲ ਦੀ ਉਮਰ ਦੇ, ਪਹਿਲਾਂ ਜਲਾਦਾਂ ਨੇ ਉਹਨਾਂ ਨੂੰ ਪੈਰਾਂ ਵਾਲੇ ਪਾਸਿਓਂ ਕੋਲੂ ਦੇ ਵਿੱਚ ਟਪਾਉਣਾ ਸ਼ੁਰੂ ਕੀਤਾ।
ਹੂੰ ਹੂੰ
ਜਦੋਂ ਦੋਨੇ ਜਿਹੜੇ ਪੁਲ ਨੇ, ਜਦੋਂ ਦੋਨੇ ਘੁੰਮਦੇ ਨੇ, ਜਰਕ ਜਰਕ ਦੀਆਂ ਆਵਾਜ਼ਾਂ ਆਉਂਦੀਆਂ ਨੇ, ਹੱਡੀਆਂ ਟੁੱਟਣ ਦੀਆਂ ਆਵਾਜ਼ਾਂ ਪੂਰੇ ਸਨਾਟੇ ਦੇ ਵਿੱਚ ਛਾ ਜਾਂਦੀਆਂ ਨੇ ਬਈ।
ਹੂੰ
ਪੂਰੇ ਪੂਰੇ ਤਰੀਕੇ ਦੇ ਨਾਲ ਫਰਸ਼ ਜਿਹੜੀ ਗੀ ਖੂਨ ਦੇ ਨਾਲ ਭਰ ਜਾਂਦੀ ਗੀ, ਮਾਸ ਦਾ ਮਿੱਝ ਖਿਲਰਨ ਲੱਗ ਜਾਂਦਾਗਾ ਉਹਨਾਂ ਦੇ ਜਲਾਦਾਂ ਦੇ ਪੈਰਾਂ ਦੇ ਵਿੱਚ।
ਹੂੰ
ਤਤੀਰੀਆਂ ਜਿਹੜੀਆਂ ਨੇ ਉਹ ਮੋਤੀ ਰਾਮ ਮਹਿਰਾ ਜੀ ਦੇ ਸਰੀਰ ਤੇ ਪੈਂਦੀਆਂ ਨੇ, ਜਲਾਦਾਂ ਦੇ ਮੂੰਹ ਦੇ ਉੱਪਰ ਤਤੀਰੀਆਂ ਪੈਂਦੀਆਂ ਨੇ, ਖੂਨ ਦੀਆਂ ਤਤੀਰੀਆਂ ਪੈਂਦੀਆਂ ਨੇ।
ਹੂੰ
ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੀ ਬਜ਼ੁਰਗ ਮਾਤਾ ਬੀਬੀ ਲਾਧੋ ਜੀ, ਉਹਨਾਂ ਨੂੰ ਵੀ ਉਸ ਤਰੀਕੇ ਦੇ ਨਾਲ ਪੀੜਿਆ ਜਾਂਦਾਗਾ। ਅਤੇ ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਉਹਨਾਂ ਦੀ ਘਰ ਵਾਲੀ, ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ, ਤਾਂ ਬਈ ਉਹਨਾਂ ਦੀ ਫਿਰ ਵਾਰੀ ਆਉਂਦੀ ਗੀ। ਤਾਂ ਇਹ ਇੱਥੇ ਤੁਹਾਨੂੰ ਇਹ ਵੀ ਦੱਸਦਾ, ਜਿਹੜੇ ਜਲਾਦ ਸੀ ਨਾ ਬਈ, ਵਜ਼ੀਰ ਖਾਨ ਐਡਾ ਕਹਿਰਵਾਨ ਬੰਦਾ ਸੀਗਾ। ਇਹ ਕੀ ਕਰਦਾ ਸੀ, ਜਦੋਂ ਅੱਧਾ ਪਿੰਡਾ ਲੰਘ ਜਾਂਦਾ ਸੀ ਨਾ, ਅੱਧਾ ਸਰੀਰ ਵਿੱਚ ਪੀੜਿਆ ਜਾਂਦਾ ਸੀਗਾ, ਉਸ ਤੋਂ ਬਾਅਦ ਫੇਰ ਰਕਵਾਉਂਦਾ ਸੀਗਾ ਕੋਲੂ ਨੂੰ, ਫੇਰ ਪੁੱਛਦਾ ਸੀਗਾ ਕਿ ਤੁਸੀਂ ਇਸਲਾਮ ਕਬੂਲ ਕਰੋਗੇ, ਤੁਹਾਡੀ ਹਲੇ ਵੀ ਜਾਨ ਅਸੀਂ ਬਖਸ਼ ਦਿੰਨੇ ਹੈਗੇ, ਕਿਉਂਕਿ ਇੱਕ ਤੜਫ ਰਿਹਾ ਉਦੋਂ ਬੰਦਾ, ਅੱਧਾ ਪਿੰਡਾ ਉਹਦਾ ਪੂਰੇ ਤਰੀਕੇ ਦੇ ਨਾਲ ਨਪੀੜਤਾ, ਹੱਡੀਆਂ ਤੋੜਤੀਆਂ, ਖੂਨ ਨਿਕਲ ਗਿਆ, ਸਾਰਾ ਮਾਸ ਖਿੱਲਰ ਗਿਆ।
ਹੂੰ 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 ਹੂੰ
ਉਸ ਤੋਂ ਬਾਅਦ ਫੇਰ ਰਕਵਾਉਂਦਾਗਾ, ਫੇਰ ਪੁੱਛਦਾ ਤੁਸੀਂ ਇਸਲਾਮ ਕਬੂਲ ਕਰੋਗੇ, ਜਦੋਂ ਕਹਿੰਦੇ ਨਹੀਂ, ਫੇਰ ਫੇਰ ਟਪਾਉਂਦਾਗਾ।
ਹੂੰ
ਇਸ ਤਰੀਕੇ ਦੇ ਨਾਲ ਪੂਰਾ ਉਹਨੂੰ ਮਤਲਬ ਕਿ ਕੋਈ ਵੀ ਉਹਨੇ ਅਜਿਹਾ ਨਹੀਂ ਸੀ ਕੋਈ ਵੀ ਛਿਣ ਛੱਡਿਆ ਇਹੋ ਜਿਹਾ ਵੀ ਜਿਹਦੇ ਵਿੱਚ ਬੰਦੇ ਨੂੰ ਨਿੱਕੀ ਜਿਹੀ ਪੀੜ ਵੀ ਮਹਿਸੂਸ ਨਾ ਹੋਵੇ।
ਹੂੰ
ਉਹਨੇ ਹਰ ਪੀੜਾ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਹਰ ਤਸ਼ੱਦਦ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵਜ਼ੀਰ ਖਾਨ ਦੇ ਨਾਲ। ਤਾਂ ਜਦੋਂ ਕੀ ਉਹਦੀ ਵਾਰੀ ਆਉਂਦੀ ਗੀ ਮੋਤੀ ਰਾਮ ਮਹਿਰਾ ਜੀ ਦੀ, ਉਦੋਂ ਵੀ ਉਹਨਾਂ ਨੂੰ ਕਹਿੰਦੇ ਕਿ ਇਸਲਾਮ ਕਬੂਲ ਕਰ ਲੈ, ਤੇਰੇ ਪਰਿਵਾਰ ਦਾ ਦੇਖ ਲੈ ਕੀ ਹਾਲ ਹੋਇਆਗਾ। ਐਡਾ ਢੇਰ ਲੱਗ ਜਾਂਦਾ ਬਈ ਮਾਸ ਦਾ, ਵਿੱਚੋਂ ਖੂਨ ਦੀਆਂ ਆਸੇ-ਪਾਸੇ ਫਰਸ਼ ਫੈਲੀ ਹੁੰਦੀ ਹੈ ਪੂਰੀ ਤਰੀਕੇ ਦੇ ਨਾਲ, ਬੁਰੇ ਤਰੀਕੇ ਦੇ ਨਾਲ, ਸਾਰੇ ਜੱਲਾਦ ਜਿਹੜੇ ਖੂਨ ਦੇ ਨਾਲ ਭਿੱਜੇ ਹੁੰਦੇ ਨੇ। ਕੋਲੂ ਜਿਹੜਾ ਗਾ ਜਿਹਦੇ ਵਿੱਚੋਂ ਕਦੇ ਤੇਲ ਨਿਕਲਦਾ ਹੁੰਦਾ ਸੀਗਾ, ਉਹ ਸਾਰਾ ਖੂਨ ਦੇ ਨਾਲ ਭਰ ਜਾਂਦਾ ਗਾ, ਲੱਤ-ਬੱਤ ਹੋ ਜਾਂਦਾ।
ਲੱਤ-ਬੱਤ ਹੋ ਜਾਂਦਾ,
ਜਿੰਨੇ ਵੀ ਉੱਥੇ ਖੜੇ ਹੁੰਦੇ ਹੈਗੇ ਲੋਕ ਖੜੇ ਹੁੰਦੇ ਨੇ, ਜਿਹੜੇ ਤਮਾਸ਼ਾ ਦੇਖ ਰਹੇ ਹੁੰਦੇ ਨੇ, ਇਹ ਸਾਰੇ ਸਰੀਰ ਘਟਨਾ ਨੂੰ ਦੇਖ ਰਹੇ ਹੁੰਦੇ ਨੇ, ਤਾਂ ਉਹ ਵੀ ਬੁਰੀ ਤਰੀਕੇ ਦੇ ਨਾਲ ਕੰਬ ਜਾਂਦੇ ਨੇ।
ਹੂੰ
ਇਹ ਕਿਉਂ ਕਰਦਾ ਸੀ ਵਜ਼ੀਰ ਖਾਂ ਇਹੋ ਜਿਹਾ ਕੁਛ? ਤਾਂ ਜੋ ਲੋਕਾਂ ਦੇ ਘੇਰੇ ਵਿੱਚ ਕਿਉਂ ਕਰਦਾ ਸੀਗਾ?
ਹੂੰ
ਕਿਉਂਕਿ ਉਹ ਤਾਂ ਕਰਦਾ ਸੀ ਵੀ ਤਾਂ ਜੋ ਲੋਕ ਜਿਹੜੇ ਨੇ ਉਹਦੇ ਖਿਲਾਫ ਨਾ ਜਾਣ, ਡਰ ਦਾ ਮਾਹੌਲ ਬਣਿਆ ਰਹੇ।
ਕਿ ਡਰ ਦਾ ਮਾਹੌਲ ਬਣਿਆ ਰਹੇ,
ਉਹ ਤਾਂ ਕਰਕੇ ਭੀੜ ਦੇ ਵਿੱਚ ਇਹ ਕੰਮ ਕਰਦਾ ਸੀਗਾ, ਸ਼ਹਾਦਤਾਂ ਦੇਣ ਵਾਲੇ ਕੰਮ ਕਰਦਾ ਸੀ, ਜਿਹੜੇ ਕਿ ਸਿੱਖਾਂ ਦੇ ਉੱਪਰ ਉਹਨੇ ਤਮਾਮ ਜਿਹੜੇ ਕੀ ਹੈ ਸ਼ਹਾਦਤਾਂ ਤਮਾਮ ਤਰੀਕੇ ਵਰਤੇ ਨੇ, ਜਿਹੜੇ ਸਾਰੇ ਵਰਤੇ ਨੇ ਪੂਰੇ ਭੀੜ ਦੇ ਵਿੱਚ, ਤਾਂ ਜੋ ਲੋਕਾਂ ਨੂੰ ਕਹਿ ਸਕੇ ਕਿ ਮੇਰੇ ਖਿਲਾਫ ਜਾਣ ਦਾ ਆਹ ਅੰਜਾਮ ਹੁੰਦਾਗਾ।
ਹੂੰ ਹੂੰ
ਪੂਰੇ ਤਰੀਕੇ ਦੇ ਨਾਲ ਬਈ ਮਾਸ ਦੇ ਮਿੱਝ ਲੱਗ ਜਾਂਦੀ ਗੀ, ਕੋਲੂ ਦੇ ਥੱਲੇ ਬੁਰੀ ਤਰੀਕਾ ਮਾਸ ਖਿਲਿਆ ਖਿਲਰਿਆ ਹੁੰਦਾਗਾ, ਤਰ੍ਹਾਂ ਤਰ੍ਹਾਂ ਦੇ ਹਨਾ, ਫਰਸ਼ ਜਿਹੜੀ ਗੀ ਖੂਨ ਦੇ ਨਾਲ ਲਿਬੜੀ ਪਈ ਹੁੰਦੀ ਹੈਗੀ ਪੂਰੇ ਤਰੀਕੇ ਨਾਲ, ਬੁਰੇ ਤਰੀਕੇ ਦੇ ਨਾਲ ਮੁਸ਼ਕ ਆਉਣ ਲੱਗ ਜਾਂਦਾ ਗਾ।
ਹੂੰ
ਤਾਂ ਉਦੋਂ ਫਿਰ ਜਿਹੜੇ ਕਿ ਮੋਤੀ ਰਾਮ ਮਹਿਰਾ ਜੀ ਨੂੰ ਪੁੱਛਦੇ ਨੇ ਕਿ ਜਾਂ ਹੁਣ ਤੇਰੇ ਪਰਿਵਾਰ ਦਾ, ਤੇਰੇ ਵੀ ਤੇਰਾ ਜਿਹਾ ਹਾਲ ਕਰਾਂਗੇ ਤੇਰੇ ਪਰਿਵਾਰ ਦੇ ਵਾਂਗੂ, ਵੀ ਤੇਰੀ ਜਾਨ ਅਸੀਂ ਬਖਸ਼ ਸਕਦੇ ਹਾਂ ਜੇ ਤੂੰ ਇਸਲਾਮ ਕਬੂਲ ਕਰ ਲਏ।
ਹੂੰ ਹੂੰ
ਉਹ ਫਿਰ ਆਪਣੇ ਬਈ ਜਿਸ ਤੇ ਜਿਨ੍ਹਾਂ ਦਾ ਗੁਰੂ ਹੀ ਇੰਨਾ ਅਟਲ ਹੋਵੇ, ਉਹ ਸਿੱਖ ਕਦੇ ਵੀ ਡੋਲਦਾ ਨਹੀਂ।
ਹੂੰ ਬਿਲਕੁਲ।
ਉਹਨਾਂ ਨੇ ਬਈ ਇਦਾਂ ਹੀ ਕੀਤਾ। ਉਹ ਕਹਿੰਦੇ ਨਹੀਂ, ਮੈਨੂੰ ਮੌਤ ਪਿਆਰੀ ਹੈਗੀ, ਮੈਂ ਆਪਦੀ ਸਿੱਖੀ ਨੂੰ ਪਿਆਰ ਕਰਦਾਗਾ, ਮੈਂ ਇਸਲਾਮ ਕਬੂਲ ਨਹੀਂ ਕਰਾਂਗਾ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਬਈ ਫਿਰ ਉਸ ਤਰੀਕੇ ਦੇ ਨਾਲ ਹੀ ਕੋਹਲੂ ਦੇ ਵਿੱਚ ਪੀੜਤਾ ਸੀਗਾ ਵਜ਼ੀਰ ਖਾਨ ਨੇ।
ਹੂੰ
ਤਾਂ ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਗੁਰਦੁਆਰਾ ਸਾਹਿਬ ਬਣਿਆਗਾ, ਉੱਥੇ ਹੀ ਇਹਨਾਂ ਦੀ ਸ਼ਹਾਦਤ ਜਿੱਥੇ ਹੋਈ ਸੀ ਉੱਥੇ ਵੀ ਇਹਨਾਂ ਦਾ ਇੱਕ ਅਸਥਾਨ ਬਣਿਆ ਹੋਇਆਗਾ।
ਹੂੰ ਹੂੰ ਹੂੰ
ਤਾਂ ਉਸ ਅਸਥਾਨ ਦੇ ਉੱਪਰ ਬਈ ਹਾਲੇ ਤੱਕ ਵੀ ਉਹ ਗਲਾਸ ਮੌਜੂਦ ਨੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਕਿ ਇਸ ਪਰਿਵਾਰ ਨੇ ਸੇਵਾ ਕੀਤੀ ਸੀਗੀ, ਤੇ ਆਪਾਂ ਉਹ ਤਸਵੀਰਾਂ ਵੀ ਸਾਂਝੀਆਂ ਕਰਾਂਗੇ।
ਹੂੰ
ਆਪਣੀ ਇੱਕ ਟੀਮ ਵੀ ਉੱਥੇ ਵੀ ਪਹੁੰਚੀ ਹੋਈ ਸੀਗੀ, ਤਾਂ ਉਹ ਟੀਮ ਉੱਥੋਂ ਪੂਰੀਆਂ ਤਸਵੀਰਾਂ ਲੈ ਕੇ ਆਈ ਹੈ ਤੇ ਆਪਾਂ ਉਹ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹਦੇ ਵਿੱਚ ਕਿ ਉਹ ਜਿਹੜੀਆਂ ਗਲਾਸ ਉਹ ਹਾਲੇ ਤੱਕ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਉਹਨੇ ਸੇਵਾ ਕੀਤੀ ਸੀ, ਗੁਰੂ ਸਾਹਿਬ ਦੇ ਜਿਹੜੇ ਛੋਟੇ ਫਰਜ਼ੰਦ ਨੇ ਉਹਨਾਂ ਨੂੰ ਦੁੱਧ ਪਿਆ ਸੀਗਾ।
ਹੂੰ ਹੂੰ ਜ਼ਰੂਰ। ਹੂੰ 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 ਦੁੱਧ ਪਿਲਾਇਆ ਸੀ।
ਹੂੰ।